ਲੈ ਮਿੱਤਰੋ ਦੇਖੋ ਬਾਈ, ਗੱਲਬਾਤ ਹੈਗੀ ਆ ਯਾਰ, ਇਹੋ ਜੀ ਗੱਲ ਨਹੀਂ ਹੈਗੀ। ਬਹੁਤ ਵਧੀਆ ਸਕੂਟਰੀ ਹੈ, ਜੇ ਕਿਸੇ ਨੇ ਲੈਣੀ ਹੈ ਤਾਂ ਪਰਸਨ ਲੈ ਸਕਦਾ ਹੈਗਾ।
ਬਾਕੀ ਬਾਈ ਸਤਿ ਸ਼੍ਰੀ ਅਕਾਲ ਬਾਈ।
ਤੇ ਸਤਿ ਸ੍ਰੀ ਅਕਾਲ ਬਾਈ। ਹੋਰ ਸੁਣਾਓ, ਠੀਕ ਠਾਕ ਵੀਰੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਈ ਜੀ ਪਹਿਲਾਂ ਆਪਣਾ ਨਾਮ, ਠੀਕ ਹੈ, ਤੇ
ਆਪਣਾ ਸੰਗਰੂਰ ਪੈਂਦਾ ਬਾਈ। ਹਾਂ ਜੀ।
ਆਪਾਂ ਅੱਜ ਬਾਈ ਥੋੜੀ ਜਾਣਕਾਰੀ ਲੈਣ ਆ ਰਹੇ ਹਾਂ ਬਾਈ ਕੋਲ। ਬਾਈ ਨੇ Ola ਦੀ ਸਕੂਟਰੀ ਲਈ ਹੈ, ਜਿਹਨੂੰ ਆਪਾਂ ਇਲੈਕਟ੍ਰੀਸ਼ੀਅਨ ਸਕੂਟਰੀ ਕਹਿੰਦੇ ਹਾਂ। ਹੁਣ ਬਹੁਤ ਸਾਰੇ ਲੋਕਾਂ ਦੇ ਆਪਣੇ ਅੰਦਰ ਸਵਾਲ ਹੁੰਦੇ ਆ ਨਾ, ਇੱਕ ਆਪਣੇ ਇੰਜੀਨੀਅਰ ਹੁੰਦੇ ਨੇ ਪਿੰਡਾਂ ਦੇ ਵਿੱਚ ਵੀ ਯਾਰ ਇਹ ਫੇਲ ਆ ਜਾਂ ਪਾਸ ਆ ਨਾ, ਆਪਾਂ ਉਹਦੇ ਬਾਰੇ ਜਾਣਕਾਰੀ ਲੈਣੀ ਹੈ। ਇਹਨੂੰ ਬਾਈ ਕਿੰਨਾ ਟਾਈਮ ਹੋਇਆ ਲੈ ਇਹਨੂੰ ਤੈਨੂੰ?
ਬਾਈ ਮੈਨੂੰ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਲੈਤੇ ਨੂੰ।
ਅੱਛਾ।
ਮੈਂ ਪਿਛਲੇ ਮਹੀਨੇ ਦੀ 11 ਤਰੀਕ ਨੂੰ ਲੈਤੀ ਸੀ, ਅੱਜ ਆਪਣੀ 11 ਹੀ ਹੋ ਗਈ, ਇੱਕ ਮਹੀਨੇ ਵਾਂਗੂ ਹੀ ਹੋ ਗਿਆ।
ਹਾਂ।
ਤੇ ਮੈਨੂੰ ਤਾਂ ਕੋਈ ਘਾਟ ਮਹਿਸੂਸ ਹੋਈ ਨਹੀਂ। ਮੈਂ ਵੀ ਬਹੁਤ ਕਨਫਿਊਜ਼ਨ ਸੀ ਜਦੋਂ ਲੈਣ ਤੋਂ ਪਹਿਲਾਂ। 6 ਮਹੀਨੇ ਪਹਿਲਾਂ ਮੈਂ ਇਹ ਚੀਜ਼ ਦੀ ਮਤਲਬ ਕਿ ਜਾਣਕਾਰੀ ਲੈਣ ਲੱਗ ਗਿਆ ਸੀਗਾ ਵੀ ਕਿੱਦਾਂ ਯਾਰ, ਮੇਰੇ ਵੀ ਮਨ 'ਚ ਬਹੁਤ ਸਵਾਲ ਆਏ ਵੀ ਯਾਰ ਇਹ ਪਾਸ ਹੋਊ ਕਿ ਨਹੀਂ ਹੋਊਗੀ, ਵੀ ਬਾਕੀ ਕੋਸਟਲੀ ਇੰਨੀ ਮਹਿੰਗੀ ਹੈ ਵੀ ਪਤਾ ਨਹੀਂ।
ਕੋਸਟ ਮਤਲਬ ਆਮ ਸਕੂਟਰੀ ਨਾਲੋਂ ਉਹਦਾ ਫਰਕ ਹੈ ਮਹਿੰਗੀ?
ਬਹੁਤ ਜ਼ਿਆਦਾ ਫਰਕ ਹੈ ਜੀ, ਇਹਦਾ ਡਬਲ ਦਾ ਆਪਾਂ ਟ੍ਰਿਪਲ ਦਾ ਹੀ ਕਹਿ ਸਕਦੇ ਹਾਂ। ਜਿਹੜੀਆਂ ਲੱਖ ਦੀਆਂ ਤਿੰਨ ਦੇਈ ਜਾਂਦੇ ਨੇ, ਉਹਨਾਂ ਨਾਲੋਂ ਤਾਂ ਜੀ ਮਤਲਬ ਕਿ ਲੱਖ 'ਚ ਇੱਕ ਆਉਂਦੀ ਆ, ਉਹ ਤਿੰਨ ਆ ਜਾਂਦੀਆਂ ਨੇ।
ਤਿੰਨ ਗੁਣਾ ਦਾ ਫਰਕ ਹੈ।
ਹਾਂ, ਤਿੰਨ ਗੁਣਾ ਦਾ ਫਰਕ ਹੈ, ਪਰ ਫਿਰ ਵੀ ਮਨ 'ਚ ਸਵਾਲ ਸੀ ਕਿਤੇ ਨਾ ਕਿਤੇ ਵੀ ਆਪਾਂ ਇੰਨੇ ਪੈਸੇ ਲਾ ਦਈਏ ਵੀ ਕਿਤੇ ਫੇਲ ਹੋ ਜੇ ਯਾਰ ਗੱਲ, ਵੀ ਮਸਾਂ ਮਨ ਖੜ੍ਹੇ ਆ। YouTube 'ਤੇ ਦੇਖਿਆ, ਇਹਦੇ ਬਾਰੇ ਨੌਲੇਜ ਲੈਤੀਆਂ, ਨੈਗੇਟਿਵ ਪੁਆਇੰਟ ਵੀ ਦਿੰਦੇ ਸੀ ਉਹ, ਪੋਜ਼ੀਟਿਵ ਵੀ ਦਿੰਦੇ ਸੀਗੇ। ਹੋਰ ਕੰਪਨੀਆਂ ਦੀਆਂ ਬਹੁਤ ਕਰੀਆਂ ਮੈਂ ਖੋਜ ਕਰੀ, ਸਰਚ ਕਰੀ।
ਸਰਚ।
ਬਜਾਜ ਦੀ ਆ ਰਹੀ ਸੀ ਇਲੈਕਟਰ, ਆਪਣੀ TVS iQube ਆ ਰਹੀ ਸੀਗੀ, ਐਥਰ ਦੀ ਆ ਰਹੀ ਸੀਗੀ। ਉਹ ਚੀਜ਼ਾਂ ਮੈਂ ਸਰਚ ਕਰੀਆਂ, ਉਹਨਾਂ ਬਾਰੇ ਨੌਲੇਜ ਲੈਤੀ ਵੀ ਕੀ 'ਚ ਕੀ ਕਮੀ ਹੈ, ਕੀ 'ਚ ਕੀ ਘਾਟ ਹੈ, ਕੀ ਕੋਸਟ ਹੈ, ਕਿਹਦੀ ਕੀ ਕੋਸਟ ਹੈ, ਕੰਪਨੀ ਇੰਨੇ ਮਾਰਜਨ 'ਚ ਕਿਹੜਾ ਕੀ ਕੁਛ ਦੇ ਰਹੀ ਹੈ। ਅਤੇ ਉਹਦੇ ਦੇਖ ਕੇ ਸਾਰਾ ਕੁਛ ਮੈਂ 6 ਮਹੀਨੇ ਦੀ ਖੋਜ ਛਾਣਬੀਨ ਤੋਂ ਬਾਅਦ ਇਹ ਲੈਤੀ। ਪਰ ਫਿਰ ਵੀ ਮੈਨੂੰ ਕਿਤੇ ਨਾ ਕਿਤੇ YouTube 'ਤੇ ਦੇਖ ਕੇ ਲੱਗਦਾ ਸੀ ਯਾਰ ਵੀ ਜਿਵੇਂ ਉਹ ਕਹਿੰਦੇ ਸੀ ਇਹ 'ਚ ਆਹ ਪ੍ਰੋਬਲਮ ਫੇਸ ਹੁੰਦੀ ਹੈ ਜੀ, ਇਹ ਬੰਦ ਹੋ ਜਾਂਦੀ ਹੈ, ਸੋਫਟਵੇਅਰ ਦੀ ਦਿੱਕਤ ਹੈ, ਫਲਾਨਾ। ਪਰ ਹੁਣ ਮੇਰੀ ਸਾਰੇ ਉਹ ਦੂਰ ਨੇ, ਸ਼ੰਕੇ ਦੂਰ ਨੇ ਇਹਦੇ ਪ੍ਰਤੀ ਵੀ ਕੋਈ ਇੱਦਾਂ ਦੀ ਕੋਈ ਉਹ ਨਹੀਂ ਹੈਗੀ। ਬਹੁਤ ਵਧੀਆ ਚੱਲ ਰਹੀ ਹੈ, ਕੋਈ ਦਿੱਕਤ ਨਹੀਂ ਹੈਗੀ। ਜਿੱਦਾਂ ਦਾ ਮਤਲਬ ਕਿ ਸੋਚ ਕੇ ਲੈਤੀ ਸੀ, ਉੱਦਾਂ ਦੀ ਰਿਸਪੋਂਸ ਦੇ ਰਹੀ ਹੈ ਪੂਰਾ ਵਧੀਆ। ਕੋਈ ਕਮੀ ਪੇਸ਼ੀ ਹਜੇ ਤੱਕ ਲੱਗੀ ਨਹੀਂ ਹੈਗੀ ਮੈਨੂੰ।
ਮਿੱਤਰੋ ਇਹ ਗੱਲ ਨਾਲ ਤਾਂ ਮੈਂ ਵੀ ਸਹਿਮਤ ਹਾਂ ਨਾ, ਇੱਕੇ ਬੰਦੇ 'ਚ ਖਾਸੀਅਤ ਮੈਂ ਤੁਹਾਨੂੰ ਦੱਸਦਾ, ਇਹਨੇ ਕੋਈ ਵੀ ਚੀਜ਼ ਲੈਣੀ ਆ ਇਹ ਉਹਦੀ ਬਰੀਕੀ ਤਹਿ ਤੱਕ ਜਾਂਦਾ। ਇਹ ਨਹੀਂ ਹੈਗਾ ਵੀ ਅੱਜ ਚੀਜ਼ ਆ ਗਈ ਮਾਰਕੀਟ 'ਚ ਉਹਦੀ ਲੈ ਲਓ, ਉਹਦੀ ਇਹਨੇ ਪੂਰੀ ਮਤਲਬ ਹਰ ਲੈਵਲ ਤੋਂ, ਗਰਾਊਂਡ ਲੈਵਲ ਤੇ ਵੀ ਨਹੀਂ ਸਰਚ ਕਰੀ ਆ। ਇਹ ਚੀਜ਼ ਮੈਨੂੰ ਪਤਾ ਹੈਗਾ, ਸਾਡੇ ਵੀਡੀਓ ਬਣਾਉਣ ਦਾ ਵੀ ਇਹੀ ਮਕਸਦ ਆ ਵੀ ਇਹ ਸਕੂਟਰੀ ਅੱਜ ਹੀ ਨਹੀਂ ਇਹਦੇ ਹੱਥ 'ਚ ਆਈ, ਇਹਨੇ ਪਹਿਲਾਂ YouTube ਤੇ ਵੀ ਸਰਚ ਕਰਿਆ, ਪੂਰਾ ਪ੍ਰਾਈਜ਼ ਸਾਰੀ ਚੀਜ਼ ਕੰਪੇਅਰ ਕਰਕੇ ਕੁਆਲਿਟੀ ਕੁਆਂਟੀਟੀ ਸਭ ਕੁਝ ਦੇਖ ਕੇ ਵੀਡੀਓ ਮਤਲਬ ਇਹਨੇ ਸਕੂਟਰੀ ਲਈ ਆ।
ਗਰਾਊਂਡ ਲੈਵਲ 'ਤੇ ਵੀ ਬਈ ਐਂ ਲਾ ਲਓ ਵੀ ਦੋ ਤਿੰਨ ਮਿੱਤਰਾਂ ਨੇ ਹੋਰ ਵੀ ਲੈਤੀ ਸੀ, ਨੌਲੇਜ ਸੀ ਮੁੰਡੇ, ਉਹਨਾਂ ਕੋਲੇ ਜਾ ਗਿਆ ਸਪੈਸ਼ਲ ਮੈਂ, ਉਹਨੇ ਟੈਸਟ ਡਰਾਈਵ ਦੇਖ ਕੇ ਆਇਆ।
ਵੀ ਕਿੱਦਾਂ ਦੀ ਹੈ ਯਾਰ, ਉਹਨਾਂ ਤੋਂ ਵੀ ਰਿਵਿਊ ਲੈਤੇ ਮੈਂ, ਉਹਨੇ ਵੀ ਮੈਨੂੰ ਮਤਲਬ ਕਿ ਪੋਜ਼ੀਟਿਵ ਰਿਵਿਊ ਦਿੱਤੇ ਨੇ ਵੀ ਠੀਕ ਹੈ ਯਾਰ, ਕੋਈ ਇਹਦੇ ਵਿੱਚ ਕਮੀ ਪੇਸ਼ੀ ਨਹੀਂ ਹੈਗੀ। ਤੇ ਫੇਰ ਕਿਤੇ ਜਾ ਕੇ ਮੈਂ ਡਿਸਾਈਡ ਕੀਤਾ ਵੀ ਹਾਂ ਯਾਰ, ਆਪਾਂ ਨੂੰ ਇਹ ਲੈਣੀ ਚਾਹੀਦੀ ਆ।
ਮੈਂ ਕਹਿੰਦਾ ਬਾਈ, ਅਸੀਂ ਇਹ ਵੀਡੀਓ ਕੋਈ ਕੰਪਨੀ ਦੀ ਮਸ਼ਹੂਰੀ ਵਾਸਤੇ ਨਹੀਂ ਪਾਉਂਦੇ, ਠੀਕ ਆ? ਅਸੀਂ ਇੱਕ ਪਰਸਨਲ ਰਿਵਿਊ ਦੇ ਰਹੇ ਹਾਂ ਤੁਹਾਨੂੰ ਜਿਹੜੇ ਬਾਈ ਦਾ ਤਜਰਬੇ ਨੇ। ਹੁਣ ਇੱਕ ਤਾਂ ਇਹਦੇ ਬਾਰੇ ਵੀ ਥੋੜੀ ਗਰੰਟੀ ਦਾ, ਇਹਦੇ ਵਿੱਚ ਦੀ ਗਰੰਟੀ ਕੀ ਆ, ਤੇ ਇਹਦਾ ਇੱਕ ਇਹਦਾ ਜਿਹਦਾ ਮੰਨ ਲਾ ਤਾਂ ਲੱਖ ਰੁਪਈਆ ਲਾਇਆ ਹਨਾ, ਲੱਖ ਰੁਪਏ ਦੀ ਇੱਕ ਗੱਡੀ ਆ ਜਾਂਦੀ ਆਮ ਬੰਦੇ ਦੀ। ਹੁਣ ਕਈ ਬੰਦੇ ਲੋਕਾਂ ਦਾ ਲੱਖ ਰੁਪਏ ਸਕੂਟਰੀ ਤੇ ਲਾਤਾ ਨਾ, ਉਹ ਲੱਖ ਰੁਪਏ ਲਾਉਣ ਦਾ ਕਾਰਨ ਕੀ ਹੈ? ਲੱਖ ਰੁਪਏ 'ਚ ਗੱਡੀ ਵੀ ਆ ਜਾਂਦੀ ਹੈ ਤੇ ਤੈਂ ਇਹ ਸਕੂਟਰੀ ਤੇ ਰੁਪਈਏ ਲਾਤੇ। ਇਹਦੇ ਫਾਇਦੇ ਕੀ ਨੇ? ਫਾਇਦੇ ਸੁਣਾ, ਫਿਰ ਆਪਾਂ ਨੁਕਸਾਨ ਦੀ ਵੀ ਗੱਲ ਕਰਾਂਗੇ ਵੀ ਨੈਗੇਟਿਵ ਪੁਆਇੰਟ ਕੀ ਨੇ, ਪੋਜ਼ਿਟਿਵ ਕੀ ਹੈ। ਪਹਿਲਾਂ ਪੋਜ਼ਿਟਿਵ ਤੋਂ ਸ਼ੁਰੂ ਕਰੀਏ।
ਬਾਕੀ ਗੱਲ ਬਈ ਤੁਸੀਂ ਜਿਵੇਂ ਗਾਰੰਟੀ ਦੀ ਕਰੀ ਹੈ, ਕੰਪਨੀ ਦੇ ਅਕੋਰਡਿੰਗ ਗਾਰੰਟੀ ਬੈਟਰੀ ਦਿੱਤੀ ਉਹਨੇ 8 ਸਾਲ ਦੀ ਵਾਰੰਟੀ ਦੀ। ਵੀ ਵਾਰੰਟੀ ਜੀ, ਵਾਰੰਟੀ, ਗਾਰੰਟੀ ਨਹੀਂ ਵਾਰੰਟੀ।
8 ਸਾਲ ਗਰੰਟੀ ਕਿ ਵਾਰੰਟੀ? ਵਾਰੰਟੀ 'ਚ ਬਦਲ ਕੇ ਦੇਣਗੇ।
ਬਦਲ ਕੇ ਦੇ ਦੇਣਗੇ, ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਚੇਂਜਸ ਆਉਂਦਾ, ਕੋਈ ਦਿੱਕਤ ਆਉਂਦੀ ਹੈ, ਉਹ ਵੀ ਵਾਰੰਟੀ ਇਸ ਹਿਸਾਬ ਦੀ ਹੈ ਬਈ। ਅਗਰ ਤੁਹਾਡੀ ਸਕੂਟਰੀ ਅੱਜ ਹੁਣ 110 ਕਿਲੋਮੀਟਰ ਕੱਢ ਰਹੀ ਹੈ ਫੁੱਲ ਬੈਟਰੀ ਤੇ, ਉਹ 70 ਕਿਲੋਮੀਟਰ ਤੋਂ ਥੱਲੇ ਵਗ ਗਈ, ਕੱਢਣ ਲੱਗ ਗਈ, 70 ਕਿਲੋਮੀਟਰ ਤੋਂ ਘੱਟ ਗਈ, ਅੱਜ 110 ਕੱਢ ਰਹੀ ਹੈ, ਮਤਲਬ ਕਿ 30% ਡਾਊਨ ਜਾਂਦੀ ਆ 8 ਸਾਲਾਂ 'ਚ, ਤਾਂ ਉਹ ਉਹਨੂੰ ਵਾਰੰਟੀ 'ਚ ਕਰਕੇ ਦੇਣਗੇ।
ਹੂੰ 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 ਹੂੰ
ਅਗਰ ਤੁਹਾਡੀ 110 ਕੱਢ ਰਹੀ ਹੈ ਅੱਜ ਸਕੂਟਰੀ, ਤਾਂ ਉਹ ਮਤਲਬ ਕਿ 100 ਕੱਢਣ ਲੱਗ ਗਈ, ਤਾਂ ਉਹਨੂੰ ਖਰਾਬ ਨਹੀਂ ਮੰਨਣਗੇ ਉਹ।
ਹੂੰ ਹੂੰ 70-30 ਦੀ ਰੇਸ਼ੋ ਬੰਨੀ ਹੋਈ ਨੇ।
70-30 ਦੀ ਰੇਸ਼ੋ ਬੰਨੀ ਉਹਨਾਂ ਨੇ,
ਲੈ ਵੀ ਮਿੱਤਰੋ, ਇਹ ਵੀ ਇੱਕ ਪੁਆਇੰਟ ਨੋਟ ਕਰ ਲਿਓ ਤੁਸੀਂ, 70-30 ਦੀ ਰੇਸ਼ੋ ਆ, ਠੀਕ।
70 ਦੀ ਰੇਸ਼ੋ। ਤੇ ਬਾਕੀ ਸਕੂਟਰੀ ਦੀ ਦਿੱਤੀ ਇਹਨਾਂ ਨੇ 3 ਸਾਲ ਦੀ ਗਾਰੰਟੀ।
ਹੂੰ
ਦੂਜੇ ਮਟੀਰੀਅਲ ਦੀ ਕੰਟਰੋਲਰ ਹੁੰਦਾ ਬਈ, ਇਹਦੇ ਵਿੱਚ ਮੋਟਰ ਹੁੰਦੀ ਆ, ਤੇ ਉਹ ਚੀਜ਼ਾਂ ਦੀ ਦਿੱਤੀ ਇਹਨਾਂ ਨੇ 3 ਸਾਲ ਦੀ ਗਾਰੰਟੀ।
ਹੂੰ
ਜਿਹੜੀ ਬੈਟਰੀ ਹੈ ਇਕੱਲੀ ਲੀਥੀਅਮ ਬੈਟਰੀ, ਇਹਦੇ ਵਿੱਚ ਸਿੰਗਲ ਸਿੰਗਲ ਬੈਟਰੀ ਆ, ਉਹਦੀ 8 ਸਾਲ ਦੀ ਵਾਰੰਟੀ ਦਿੱਤੀ ਆ।
ਹੂੰ ਅੱਛਾ, ਚਾਰਜਰ ਦੀ?
ਹਾਂ, ਚਾਰਜਰ ਦੀ 1 ਸਾਲ ਦੀ ਵਾਰੰਟੀ ਦਿੱਤੀ ਹੈ ਜੀ।
ਕੋਈ ਇਹਦਾ ਬੀਮਾ?
ਬੀਮਾ ਜਿਹੜਾ 5 ਸਾਲ ਦਾ ਕੰਪਨੀ ਨੇ ਬੀਮਾ ਦਿੱਤਾ ਜੀ, 1 ਸਾਲ ਦਾ ਦਿੱਤਾ ਜੀ ਫੁੱਲ, 4 ਸਾਲ ਦਾ ਦਿੱਤਾ ਹੈ ਥਰਡ ਪਾਰਟੀ ਬੀਮਾ ਜੀ, ਉਹ ਵਿੱਚ ਇਨਕਲੂਡ ਹੈ ਜਿਹੜੇ ਆਪਣੇ ਪੇਮੈਂਟ ਦਿੱਤੀ ਹੈ ਇਹਦੇ ਵਿੱਚ।
ਹੂੰ ਕਿੰਨੀ ਕੁ ਕੀਮਤ ਆ ਉਹਦੀ ਬੀਮੇ ਦੀ, ਪਤਾ ਹੋਵੇ?
ਬੀਮਾ ਬਈ 3400 ਰੁਪਏ ਦਾ ਬੀਮਾ ਹੋਇਆ ਉਹ 5 ਸਾਲ ਦਾ, 5 ਸਾਲ ਦਾ, 5 ਸਾਲ ਦਾ।
ਸਾਲ ਦਾ? 5 ਸਾਲ ਦਾ। ਅੱਛਾ।
ਤੇ ਟੈਕਸ ਫ੍ਰੀ ਹੈ ਬਾਈ, ਜਦੋਂ ਆਪਾਂ ਕੋਈ ਆਰਸੀ ਕਰਾਉਣੇ ਆ ਜਾਂ ਇੱਥੇ ਮਤਲਬ ਕਿ ਜਿਹੜਾ ਆਪਣਾ ਐਕਸ ਸ਼ੋਰੂਮ ਪ੍ਰਾਈਜ਼ ਹੈ ਇਹਦਾ, ਉਹਦੇ ਕੋਈ ਐਕਸਟਰਾ ਟੈਕਸ ਜਾਂ GST ਨਹੀਂ ਲੱਗੀ ਹੈਗੀ। ਬਸ ਇਹਦੇ ਵਿੱਚ ਉਹਨਾਂ ਨੇ ਪਾਇਆ ਸੀਗਾ 3400 ਰੁਪਈਆ ਬੀਮੇ ਦਾ ਪਾਇਆ, ਬਾਕੀ ਇਹਨਾਂ ਨੇ ਆਪਣੀ ਆਰਸੀ ਦਾ ਦਿੱਤਾ 1500 ਰੁਪਈਆ। ਇਹ ਚੀਜ਼ਾਂ ਮਿਲਾ ਕੇ ਕੁਛ ਆਫਰ ਚੱਲ ਰਹੀ ਸੀ, ਮੈਂ ਦੀਵਾਲੀ ਵੇਲੇ ਬੁੱਕ ਕੀਤੀ ਸੀਗੀ, ਉਹਦੇ ਉੱਤੇ 10,000 ਰੁਪਈਏ ਦਾ ਆਫਰ ਚੱਲ ਰਿਹਾ ਕੰਪਨੀ ਵੱਲੋਂ।
ਹੂੰ ਅੱਛਾ,
ਮੈਨੂੰ ਇਹ 87,000, 87,200 ਰੁਪਏ ਦੀ ਪਈ ਹੈ ਜੀ ਕੈਸ਼।
ਹੁਣ ਰੇਟ ਵੱਧ ਗਈ ਘਟ ਗਈ?
ਹੁਣ ਰੇਟ ਇਹਦੇ ਵਧੇ ਹੋਏ ਨੇ ਜੀ, ਹੁਣ 97,000 ਰੁਪਏ ਦੀ ਆ।
ਅੱਛਾ, ਇਹ
ਹਾਂ, ਉਦੋਂ ਕੰਪਨੀ ਦਾ ਆਫਰ ਲੱਗਿਆ ਹੋਇਆ ਸੀਗਾ, ਕੋਈ ਬਾਕਸ ਨਾਮ ਤੇ ਉਹਨਾਂ ਦਾ ਕੋਈ ਆਫਰ ਆਇਆ ਸੀਗਾ ਦੀਵਾਲੀ ਦੇ ਉੱਤੇ, ਤੇ ਉਦੋਂ ਮੈਂ ਬੁੱਕ ਕਰਵਾਈ ਸੀਗੀ। 15 ਦਿਨਾਂ ਬਾਅਦ ਮੈਨੂੰ ਉਹਦੀ ਡਿਲੀਵਰੀ ਮਿਲੀ ਸੀਗੀ। ਤੇ ਹੁਣ ਇਹ ਮਹਿੰਗੀ ਵੀ ਹੋ ਰਹੀ ਹੈ ਤੇ ਉਹਨਾਂ ਨੇ ਵਾਰੰਟੀ ਵੀ ਘਟਾ ਦਿੱਤੀ ਹੈ, 3 ਸਾਲ ਦੀ ਰੱਖ ਦਿੱਤੀ ਹੈ ਵਾਰੰਟੀ।
ਹੁਣ ਟੋਟਲ 3 ਸਾਲ ਦੀ ਗਾਰੰਟੀ ਹੈ ਸਾਰੀ ਚੀਜ਼ਾਂ ਦੀ।
ਹਾਂ, ਟੋਟਲ ਚੀਜ਼ ਦੀ 3 ਸਾਲ ਦੀ ਗਾਰੰਟੀ ਕਰਤੀ ਉਹਨਾਂ ਨੇ। ਪਰ ਜਦੋਂ ਮੈਂ ਬੁੱਕ ਕਰਾਈ ਸੀ, ਹੁਣ ਜਿਹੜੇ ਉਦੋਂ ਪਹਿਲਾਂ ਬੁੱਕ ਕਰਾਏ, ਜਦੋਂ ਮੈਂ ਲਿਆਂਦੀ ਹੈ, ਉਦੋਂ ਮਤਲਬ ਕਿ ਲਾ ਲਓ ਇਹ 8 ਸਾਲ ਦੀ ਵਾਰੰਟੀ ਇਹਨਾਂ ਨੇ ਦਿੱਤੀ ਹੈ।
ਅੱਛਾ।
ਹਾਂ ਜੀ।
ਹੁਣ ਗਰੰਟੀ ਵਾਰੰਟੀ ਤਾਂ ਆਪਣੀ ਨਿਬੜ ਗਈ ਬਾਈ। ਹੁਣ ਇਹਦੀ ਇਹ ਦੱਸ ਬਈ ਵੀ ਇਹ ਮੰਨ ਲੈ ਇਹਦੀ ਸਪੀਡ ਕਿੰਨੀ ਕੁ ਆ,
ਸਪੀਡ ਬਈ ਇਹਦੇ ਮਤਲਬ ਕਿ ਮੂਡ ਦੇ ਅਕੋਰਡਿੰਗ ਹੈ।
ਕਿੰਨੇ ਮੂਡ ਆ ਇਹਦੇ?
ਇਹਦੇ ਵਿੱਚ ਤਿੰਨ ਮੂਡ ਨੇ ਵੀਰੇ, ਜਿਵੇਂ ਲਾ ਲਓ ਵੀ ਇੱਕੋ ਮੂਡ ਹੈ, ਇੱਕੋ ਮੂਡ 'ਚ ਇਹ ਜਾਂਦੀ ਹੈ ਵੀਰੇ 42।
ਇੱਕੋ ਇੱਕੋ।
ਹਾਂ, ਇੱਕੋ ਮੂਡ, ਇਕਨੋਮੀ ਮੂਡ ਕਹਿ ਦਿੰਦੇ ਆਪਾਂ ਉਹਨੂੰ, ਸ਼ਾਰਟਕਟ ਆਪਾਂ ਇੱਕੋ ਮੂਡ ਕਹਿ ਸਕਦੇ ਹਾਂ।
ਹਾਂ,
ਉਹ 'ਚ ਜਾਂਦੀ ਹੈ 42 ਤੇ ਬਈ ਇਹ। ਉਹਦੇ ਵਿੱਚ ਐਵਰੇਜ ਦੇਊਗੀ ਆਪਾਂ ਨੂੰ ਇਹ 110 ਕਿਲੋਮੀਟਰ ਦੀ ਬਈ।
ਵਜਨ ਕਿੰਨਾ?
ਵਜਨ ਆਪਾਂ ਦੋ ਬੰਦੇ, ਦੋ ਸਵਾਰੀਆਂ ਦੀ ਗੱਲ ਕਰਦੇ ਹਾਂ, ਠੀਕ ਹੈ ਜੀ।
ਦੋ ਸਵਾਰੀਆਂ ਦੀ ਗੱਲ ਕਰਦੇ ਆਪਾਂ। ਠੀਕ ਹੈ।
ਇੱਕ ਤੇ ਦੋ ਸਵਾਰੀ ਵਾਲੇ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਫਰਕ ਪੈਂਦਾ ਜਦੋਂ ਤੀਜੀ ਸਵਾਰੀ ਪੈਂਦੀ ਆ ਉਦੋਂ, ਮਤਲਬ ਕਿ ਇੱਕੋ ਮੂਡ 'ਚ ਤੁਹਾਡੀ ਸਪੀਡ ਘਟਾ ਦੂ 15 ਕਿਲੋਮੀਟਰ ਪਰ।
ਜੋੜੇ 'ਚ ਇਹਨੂੰ ਕੋਈ ਫਰਕ ਨਹੀਂ ਪੈਂਦਾ।
ਜੋੜੇ 'ਚ ਇਹਨੂੰ ਮਤਲਬ ਕਿ ਇੱਕ ਤੇ ਵੀ ਹੋਈ ਰੇਂਜ ਦੇਣੀ ਹੈ, ਦੋ ਦੋ ਤੇ ਵੀ ਦੇਣੀ, ਪਰ ਜਦੋਂ ਤਿੰਨ ਬਹਿ ਗਏ ਉਦੋਂ ਮਤਲਬ ਕਿ ਰੇਂਜ ਘਟਾਉਂਦੀ ਹੈ। ਇਹ ਵੀ ਮੈਂ ਦੇਖਿਆ ਇਹਦਾ ਤਜਰਬਾ ਕਰਕੇ।
ਹੁਣ ਲੋਕ ਜੋੜਾ ਜੋੜਾ ਵੀ ਵੇਖ ਕਹਿੰਦੇ ਨੇ।
ਹਾਂ, ਉਹ ਵੀ ਬਾਈ ਐਂਡ ਅਕੋਰਡਿੰਗ ਹੈ, ਮਤਲਬ ਕਿ ਜਿਵੇਂ ਉਹਨਾਂ ਨੇ 3 ਕੁਇੰਟਲ ਪਾਸ ਕੀਤੀ ਹੋਈ ਹੈ ਬਈ ਇਹ 2 ਕੁਇੰਟਲ ਦੇ ਨਾਲ ਸੇਮ ਐਵਰੇਜ ਹੈ।
ਅੱਛਾ,
ਅਗਰ ਜੋ ਦੋ ਤੋਂ ਕੁਇੰਟਲ ਪਲੱਸ ਹੁੰਦੇ ਫਿਰ ਥੋੜ੍ਹਾ ਜਿਹਾ ਡਾਊਨ ਕਰ ਜਾਂਦੀ ਹੈ।
ਪਹਿਲੇ ਮੂਡ ਤੇ ਦੋ ਬੰਦਿਆਂ ਦੇ ਐਵਰੇਜ 80 ਕਿਲੋਮੀਟਰ ਗਈ ਹੈ, 110 ਕਿਲੋਮੀਟਰ ਬਾਈ, ਦੇਖ ਲਓ, ਠੀਕ ਹੈ।
ਨਾ, 110 ਕਿਲੋਮੀਟਰ।
ਉਸ ਤੋਂ ਬਾਅਦ
ਤੇ ਦੂਜਾ ਮੂਡ ਨਾਰਮਲ ਮੂਡ ਹੈ ਬਈ ਇਹਦਾ। ਨਾਰਮਲ ਮੂਡ ਤੇ ਇਹਦੀ ਟੌਪ ਸਪੀਡ ਹੈਗੀ ਹੈ 70 ਕਿਲੋਮੀਟਰ, 70 ਤੇ ਚੜ੍ਹਦੀ ਟੌਪ ਸਪੀਡ।
ਸਪੀਡ ਘਟ ਗਈ।
ਸਪੀਡ ਵੱਧ ਗਈ ਬਕਾਇਦਾ। ਉਹ
ਅੱਛਾ,
42 ਤੇ ਚੜ੍ਹਦੀ ਸੀਗੀ, ਇਹ ਤੇ 70 ਤੇ ਚੜੂਗੀ ਦੂਜੇ ਮੂਡ ਤੇ, ਦੂਜੇ ਗੇਅਰ ਤੇ।
ਅੱਛਾ, ਦੂਜੇ ਮੂਡ ਤੇ, ਠੀਕ ਹੈ। ਹੁਣ ਸਪੀਡ ਵਧਾ ਰਹੇ ਆ ਆਪਾਂ, ਮਤਲਬ
ਸਪੀਡ ਹਾਂ ਵੱਧ ਰਹੀ ਹੈ ਤੇ ਐਵਰੇਜ ਘਟੂਗੀ।
ਬੈਟਰੀਆਂ ਦੀ ਬੈਕਅਪ ਘਟ ਗਿਆ।
ਹਾਂ, ਮਤਲਬ ਕਿ ਬੈਕਅਪ ਘੱਟ ਜੂਗਾ।
ਹੁਣ ਕਿੰਨੀ ਦੀ ਰਹੇਗੀ ਫਿਰ?
ਇਹ ਜੇ ਆਪਾਂ ਨੂੰ ਨਾਰਮਲ ਮੂਡ ਤੇ ਚਲਾਉਣੇ ਆ ਤਾਂ ਉਹ ਲਾ ਲਓ ਵੀ ਆਪਣੀ 90 ਦੇ ਆਸ-ਪਾਸ ਕੱਢਦੀ ਹੈ ਐਵਰੇਜ ਇਹ।
ਦੋ ਸਵਾਰੀਆਂ 90 ਵੀ ਬਹੁਤ ਆ ਬਾਈ।
ਹਾਂ, 20 ਕਿਲੋਮੀਟਰ ਡਾਊਨ ਕਰ ਜਾਂਦੀ। ਹਾਂ, 20 ਕਿਲੋਮੀਟਰ ਡਾਊਨ ਕਰ ਜਾਂਦੀ ਆ। ਅਪ ਸਪੀਡ ਅਪ ਹੋ ਜਾਂਦੀ ਹੈ, ਐਵਰੇਜ 20 ਕਿਲੋਮੀਟਰ ਡਾਊਨ ਕਰ ਜਾਂਦੀ ਆ।
ਅੱਛਾ, ਉਸ ਤੋਂ ਬਾਅਦ ਫਿਰ
ਉਸ ਤੋਂ ਬਾਅਦ ਇਹਦਾ ਸਪੋਰਟਸ ਮੋਡ ਹੈ ਬਾਈ, ਉਹਦੀ ਐਡੀ ਲੋੜ ਨਹੀਂ ਪੈਂਦੀ ਵੈਸੇ।
ਹੂੰ
ਮੈਨੂੰ ਤਾਂ ਐਂ ਲਾ ਲਾ ਵੀ ਇੱਕ ਦਿਨ ਹੀ ਲੋੜ ਪਈ ਹੈ, ਜਿੱਦਾਂ ਮੈਂ ਇਹਨੂੰ ਫਸਟ ਦਿਨ ਲਿਆਇਆ ਉਦੋਂ ਚਲਾ ਕੇ ਦੇਖੀ ਸਪੋਰਟਸ ਮੋਡ ਤੇ ਵੀ।
ਉਹਦੇ ਤਾਂ ਚਾਅ ਜ਼ਿਆਦੀ।
ਹਾਂ, ਉਹ ਲਾ ਲਓ ਜਿਵੇਂ ਵੀ ਚੌਚ ਲਾ ਲਓ ਜਾਂ ਨਾਲ ਇੱਕ ਭਤੀਜਾ ਜੀ ਲਿਆਉਣੇ ਵੇਲੇ ਮੋਟਰਸਾਈਕਲ ਤੇ ਵੀ, ਉਹ ਕਹਿੰਦੇ ਵੀ ਦਿੱਖ ਟੱਕਰ ਕੇ ਦੇਖੀ ਇਹਨੂੰ ਕਿੰਨੀ ਕੁੱਟਦੀ ਹੈ, ਤੇ ਉਹਨੇ ਮੋਟਰਸਾਈਕਲ ਨਹੀਂ ਵੀ ਲੱਗਣ ਦਿੱਤਾ।
ਹੂੰ ਹੂੰ ਮੈਂ ਦੇਖਿਆ ਮੋਟਰਸਾਈਕਲ ਦਾ ਗੱਲ ਕਰਨ ਨਹੀਂ ਹੁੰਦੀ।
ਹਾਂ, ਮੋਟਰਸਾਈਕਲ ਲਾ ਲਓ ਵੀ 80 ਤੇ ਚੜਿਆ, 85 ਤੇ ਪਲੈਟੀਨਾ ਮੋਟਰਸਾਈਕਲ ਦੀ ਸਾਡੇ ਕੋਲੇ, ਉਹਨੂੰ ਇਹਨੇ ਕੱਟਦਾ ਸੀਗਾ। ਟੌਪ ਸਪੀਡ ਦੀ 93 ਦੀ ਹੈ ਬਾਈ ਉੱਤੇ ਸਪੋਰਟਸ ਮੋਡ ਤੇ, ਪਰ ਐਵਰੇਜ ਉਹ ਤੇ 80 ਕਿਲੋਮੀਟਰ ਦੀ ਰਹਿ ਜਾਂਦੀ ਹੈ ਜਿਹੜੀ ਮਤਲਬ ਕਿ ਆਪਣਾ ਬੈਟਰੀ ਦਾ ਬੈਕਅਪ।
ਜੇ ਆਪਾਂ ਬਾਈ 60 ਤੇ ਨਿਬੇੜੀਏ, ਇਹਨੂੰ ਜਿੰਨੀ ਮਰਜ਼ੀ ਟੱਕਰੀ ਜਾਵੇ, ਦੋ ਬੰਦੇ 75 ਤੋਂ ਤਾਂ ਡਿੱਗਦੀ ਨਹੀਂ।
ਨਾ, ਡਿੱਗਦੀ ਨਹੀਂ, 80 ਤੋਂ ਨਹੀਂ ਡਿੱਗਦੀ ਬਾਈ, 75 70 ਮੰਨ ਲਓ।
ਚੱਲ ਆਪਾਂ 70 ਹੀ ਮੰਨ ਲਾ।
ਚਲੋ ਤਿੰਨ ਬੰਦੇ ਬਹਿ ਗਏ, ਆਪਾਂ ਸਪੋਰਟਸ ਮੋਡ ਲਾ ਲਿਆ ਤਾਂ ਵੀ 70 ਤੋਂ ਡਿੱਗਦੀ ਨਹੀਂ ਹੈਗੀ ਬਾਈ ਇਹ।
ਅੱਛਾ, ਇਹਦਾ ਲੱਖ ਰੁਪਏ ਲਾਉਣ ਦਾ ਕਾਰਨ ਇਹੀ ਆ।
ਹਾਂ, ਇਹੀ ਕਾਰਨ ਹੈ ਜੀ। ਹੁਣ ਦੇਖੋ ਆਪਾਂ ਲੈਤੀ ਹੈ, ਆਪਾਂ ਆਮ ਦੇਖੀ ਜਾਂਦੇ 40 ਦੀ ਵੀ ਦੇਈ ਜਾਂਦੇ, 33,000 ਦੀ ਵੀ ਦੇਈ ਜਾਂਦੇ ਨੇ, ਉਹ ਸਾਲ ਕੁ ਚੱਲਦੀਆਂ ਨੇ। ਹਾਂ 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 ਇਕੱਲੀ ਲੈਣ ਦਾ ਇਹੀ ਰੀਜਨ ਸੀਗਾ ਵੀ ਆਪਾਂ ਨੂੰ ਇੱਕ ਤਾਂ ਕੰਪਨੀ ਨੇ ਗਾਰੰਟੀ ਦਿੱਤੀ 8 ਸਾਲ ਦੀ, ਬਾਕੀ ਦੀ ਪਿਕਅਪ ਵਧੀਆ ਹੈ, ਠੀਕ ਹੈ ਜੀ, ਪਿਕਅਪ ਵਧੀਆ, ਐਵਰੇਜ ਵਧੀਆ।
ਲੱਖ ਦੀਆਂ ਤਿੰਨ ਤਿੰਨ ਵੀ ਆਉਂਦੀਆਂ ਨੇ, ਇਹ ਇਕੱਲੀ ਹੀ ਕਿਉਂ ਲਈ ਆ?
ਉਹਦਾ ਕਾਰਨ ਸੀਗਾ ਇੱਕ ਮਤਲਬ ਕਿ ਜਿਹੜੀ ਬਾਡੀ ਹੈ ਉਹ ਵਧੀਆ ਬਣੀ ਹੋਈ ਹੈ, ਮਤਲਬ ਕਿ ਕੋਈ ਹੌਲੀ ਨਹੀਂ, ਵਧੀਆ ਵਜਨ 'ਚ ਬਣੀ ਹੋਈ ਹੈ, ਕੋਈ ਚੱਲਣ 'ਚ ਮਤਲਬ ਕਿ ਕੰਫਰਟੇਬਲ ਹੈ, ਕੋਈ ਐ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਥਕਾਨ ਜਿਹੀ ਮਹਿਸੂਸ ਹੋਊਗੀ ਕੋਈ।
ਅੱਛਾ,
ਠੀਕ, ਮਤਲਬ ਕਿ ਕੁੱਲ ਮਿਲਾ ਕੇ ਮੈਨੂੰ ਲੱਗਿਆ ਵੀ ਵਧੀਆ ਲੱਗੀ ਜੈ ਜੈ ਜੰਮ ਤੋਂ।
ਅੱਛਾ, ਹੁਣ ਬਾਈ ਗੱਲ ਆਪਾਂ ਇੱਕ ਹੋਰ ਕਰਦੇ ਆ। ਹੁਣ ਆਪਾਂ ਦੇਖ ਸਾਰਾ ਕੁਝ ਦੇਖ ਲਿਆ, ਹੁਣ ਇਹ ਡੱਕਰ ਲਈ ਆਪਾਂ ਮੰਨ ਲਾ, ਇਹਦਾ ਕੰਟਰੋਲ ਹੈਗਾ ਸੰਭਲਣ ਵਾਲਾ ਕੋਈ ਹੈਗਾ ਸਿਸਟਮ ਇਹਦਾ? ਕੰਟਰੋਲ 'ਚ ਹੈਗੀ ਆ?
ਹਾਂ ਜੀ ਹਾਂ, ਕੰਟਰੋਲ 'ਚ ਹੈਗੀ।
ਹੁਣ ਡੱਕਰ ਦਾ ਆਪਾਂ ਮੰਨ ਲਈ, ਆਪਾਂ ਕਿਸੇ ਜਵਾਕ ਨੇ ਲੈ ਲਈ ਘਰੇ ਹਨਾ ਸਕੂਟਰੀ, ਉਹਨੇ ਆਪਣੀ ਵੀਡੀਓ ਦੇਖ ਕੇ ਉਹਨੇ ਡੱਕਰ ਲਈ ਮੰਨ ਲਾ, ਆਪਾਂ ਇੱਕ ਨੈਗੇਟਿਵ ਪੁਆਇੰਟ ਵੀ ਇਹਦਾ ਦੇਖੀਏ ਵੀ ਇਹ ਕੰਟਰੋਲ 'ਚ ਹੁੰਦੀ ਹੈ ਕਿ ਹੁੰਦੀ ਨਹੀਂ, ਕਿ ਇਹਦੇ ਕੋਈ ਮੂਡ ਮੂਡ ਚੇਂਜ ਕਰਨੇ ਪੈਂਦੇ ਨੇ ਕੰਟਰੋਲ ਤੋਂ ਪਹਿਲਾਂ ਜਾਂ ਉਹ ਵੀ?
ਹਾਂ ਹਾਂ ਹੂੰ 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 ਨੈਗੇਟਿਵ ਨਹੀਂ, ਕੋਈ ਮੂਡ ਚੇਂਜ ਕਰਨ ਦੀ ਤਾਂ ਦੇਖੋ ਲੋੜ ਨਹੀਂ ਹੈਗੀ ਜੀ।
ਕਿਉਂਕਿ ਹੁਣ ਹਾਂ
ਜੇ ਦੇਖੋ ਬੱਚੇ ਨੇ ਲੈਣੀ ਹੈ, ਬੱਚੇ ਵਾਸਤੇ ਮੈਨੂੰ ਇੱਕ ਚੀਜ਼ ਦਾ ਨੈਗੇਟਿਵ ਲੱਗੀ ਬਈ, ਇਹ ਜਿਹੜਾ ਸਪੋਰਟਸ ਮੂਡ ਹੈ ਉਹ ਬੱਚਿਆਂ ਦੇ ਹੱਕ 'ਚ ਨਹੀਂ ਹੈਗਾ।
ਹੂੰ ਹੂੰ ਅੱਛਾ,
ਠੀਕ ਹੈ, ਉਹ ਸਪੋਰਟਸ ਮੂਡ 'ਤੇ ਮਤਲਬ ਕਿ ਸਪੀਡ ਇੰਨੀ ਹੋ ਜਾਂਦੀ ਆ, ਬ੍ਰੇਕ ਕੰਟਰੋਲ ਵਧੀਆ ਨੇ, ਅਗਰ ਬ੍ਰੇਕ ਵੀ ਆਪਾਂ ਮਾਰਾਂਗੇ ਉਹ ਮਤਲਬ ਕਿ ਸਲਿੱਪ ਕਰੂਗੀ, ਉਹ ਸੱਟ ਵੱਜਣ ਦੇ।
ਤਿਲਕਾਂਗੇ ਤਾਂ ਹੈਗੀ। ਹੂੰ
ਹੁਣ ਬੱਚੇ ਆ ਡੱਕਰਦੇ ਜ਼ਰੂਰ ਹੈ ਵੀ ਆਪਾਂ ਡੱਕਰ ਕੇ ਦੇਖੀਏ ਬਸ।
ਹੂੰ ਪਰ ਜੱਕਰੂ ਬੱਚਾ
ਹਾਂ, ਬੱਚਾ ਡੱਕਰੂ ਜ਼ਰੂਰ ਇਹਨੂੰ, ਪਰ ਮੈਨੂੰ ਉਹ ਉਹਨਾਂ ਦਾ ਨੈਗੇਟਿਵ ਪੁਆਇੰਟ ਲੱਗਿਆ ਕੰਪਨੀ ਦਾ ਵੀ ਉਹ ਸਪੋਰਟਸ ਮੂਡ ਵੀ ਜਿਹਨੂੰ ਜ਼ਰੂਰਤ ਹੈ ਉਹਦੇ ਵਿੱਚ ਐਡ ਹੋਣਾ ਚਾਹੀਦਾ, ਵੀ ਜਿਹਨੂੰ ਨਹੀਂ ਜ਼ਰੂਰਤ, ਹਾਂ ਨਾਲ ਹੋਵੇ ਵੀ ਸਪੋਰਟਸ ਮੂਡ ਆਪਾਂ ਨੂੰ ਯਾਰ ਵੀ ਆਪਾਂ ਨੂੰ ਲੋੜ ਨਹੀਂ ਹੈਗੀ, ਆਪਾਂ ਉੱਥੋਂ ਇਹਨੂੰ ਬੰਦ ਕਰ ਸਕੀਏ, ਚਾਲੂ ਕਰ ਸਕੀਏ, ਇੱਦਾਂ ਦਾ ਸਿਸਟਮ।
ਜਾਂ ਕੋਈ ਇਹਦਾ ਐਪ ਵਗੈਰਾ ਹੋਵੇ ਨਾਲ ਹਨਾ। ਅੱਛਾ, ਇਹਦਾ ਕੋਈ GPS system ਹੈਗਾ, ਕੋਈ ਮੋਬਾਈਲ ਨਾਲ ਕੋਈ ਅਟੈਚ ਹੈਗਾ ਕੋਈ, ਜਿਵੇਂ ਇਹ ਇਲੈਕਟ੍ਰੀਸ਼ਨ ਚ ਆ ਗਈ?
GPS system ਹੈਗਾ ਬਈ, ਬਟ ਇਹ 'ਤੇ ਨਹੀਂ ਚਾਲੂ ਹੈਗਾ ਇਹ ਮਾਡਲ 'ਤੇ।
ਅੱਛਾ।
ਇਹ ਹੈਗਾ ਚਾਬੀ ਵਾਲਾ ਮਾਡਲ SNX1।
ਹੂੰ ਹੂੰ
ਇੱਕ ਇਹਨਾਂ ਦਾ ਪ੍ਰੋ ਮਾਡਲ ਆਉਂਦਾ, ਉਹਦੇ ਵਿੱਚ ਹੈਗਾ ਸਿਸਟਮ, ਪਰ ਇਹਦੇ ਵਿੱਚ ਕੋਈ ਇੱਦਾਂ ਦਾ ਕੋਈ ਸਿਸਟਮ ਨਹੀਂ।
ਉਹ ਕਿੰਨੇ ਕੁ ਦੀ ਆ?
ਉਹ 1,25,000 ਰੁਪਏ ਦੀ ਸਕੂਟਰੀ ਹੈ ਵੀਰੇ ਉਹ, ਉਹਦੇ ਵਿੱਚ ਹੈਗਾ ਸਿਸਟਮ। ਮਤਲਬ ਕਿ ਉਹਦੇ ਰਿਵਿਊ ਵੀ ਮੈਂ ਦੇਖੇ ਸੀ YouTube 'ਤੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਉਹਦੇ ਪ੍ਰੋਬਲਮ ਆਉਂਦੀ ਸੀ ਸੋਫਟਵੇਅਰ ਕਰਕੇ ਦਿੱਕਤ ਆ ਜਾਂਦੀ, ਕੋਈ ਰੋਂਗ ਪਾਸਵਰਡ ਜਾਂ ਕੋਈ ਅਪਡੇਟਿੰਗ ਦੀ ਦਿੱਕਤ ਆਉਣ ਲੱਗ ਜਾਂਦੀ ਗੀ।
ਹੂੰ
ਉਹ ਇਹ ਚੀਜ਼ਾਂ ਦੀ ਹੈਗੀ ਸੀ ਪ੍ਰੋਬਲਮ ਵੀ ਜਿਹੜਾ ਚਾਬੀ ਵਾਲਾ ਮਾਡਲ ਹੈ SX1, ਇਹ 'ਚ ਇਹ ਚੀਜ਼ਾਂ ਦੀ ਪ੍ਰੋਬਲਮ ਨਹੀਂ ਹੈਗੀ। ਬਟ ਇਹਦੀ ਕੋਈ ਇੱਦਾਂ ਦਾ ਇਹਦੇ ਵਿੱਚ ਫੰਕਸ਼ਨ ਨਹੀਂ ਵੀ ਆਪਾਂ ਆਪਣੇ ਮੋਬਾਇਲ ਨਾਲ ਅਟੈਚ ਕਰ ਸਕੀਏ ਜਾਂ ਇਹਨੂੰ ਕੋਈ ਕੰਟਰੋਲ ਕਰ ਸਕੀਏ ਮੋਬਾਇਲ ਤੋਂ, ਇੱਦਾਂ ਦਾ ਇਹਦੇ ਵਿੱਚ ਕੁਛ ਨਹੀਂ ਹੈਗਾ ਜੀ। ਇਹਦਾ
ਅੱਛਾ, ਬੱਚਿਆਂ ਵਾਸਤੇ ਤਾਂ ਬਸ ਇਹੀ ਸਲਾਹ ਵੀ ਜੇ ਬੱਚਾ ਵੀ ਕੋਈ ਤੁਹਾਡੀ ਸਕੂਟਰੀ ਲੈ ਕੇ ਜਾਂਦਾ ਤਾਂ ਉਹਨੂੰ ਪਹਿਲੇ ਤਾਂ ਇਹ ਕਹੋ ਵੀ ਮੂਡ ਹੀ ਨਾ ਔਨ ਕਰੇ।
ਇਹਦਾ ਸਪੋਰਟਸ ਮੂਡ ਬਾਰੇ ਇਹਨੂੰ ਨੌਲੇਜ ਨਾ ਦਿਓ ਵੀ, ਹਾਂ ਠੀਕ ਹੈ ਜੀ।
ਹਾਂ, ਵੀ ਇਹਦਾ ਮੂਡ ਵੀ ਹੁੰਦਾ ਕੋਈ।
ਦੂਜੀ ਗੱਲ ਨੂੰ ਵੀ ਉਹਨੂੰ ਹਾਂ ਡਰਾਓ ਵੀ ਸਪੋਰਟਸ ਮੂਡ 'ਚ ਇੱਦਾਂ ਹੋ ਜਾਂਦਾ ਵੀ ਬ੍ਰੇਕ ਸਿਸਟਮ ਵਧੀਆ, ਪਰ ਆਪਾਂ ਬ੍ਰੇਕ ਵੀ ਲਾਵਾਂਗੇ ਉਹ ਹਾਂ ਸਲਿੱਪ ਤਾਂ ਹੋਊਗੀ ਨਾ ਵੀਰੇ, ਉਹ ਤਾਂ ਆਪਣਾ।
ਹੂੰ ਪਰ ਫਿਰ ਵੀ ਕੋਈ ਨਾ ਕੋਈ ਤਿਲਕਦੀ ਤਾਂ ਹੈਗੀ ਆ ਨਾ। ਹੋਰ ਕੀ ਖਾਸੀਅਤ ਲੱਗੀ? ਟੈਂਕੀ ਟੁੰਕੀ ਦਿਖਾਈ ਇੱਕ ਮਿੰਟ ਬਾਈ ਦੀ ਆਪਾਂ ਹਨਾ।
ਹਾਂ ਜੀ ਹਾਂ।
ਇਹਦੇ ਥੋੜੇ ਮੂਡ ਚੈੱਕ ਕਰਾ ਵੀਰ ਬਣ ਕੇ ਇੱਕ ਵਾਰ, ਮੂਡ ਕਿਹੜੇ
ਮੂਡ ਦੇਖੋ ਜੀ, ਮੂਡ ਇਹਦੇ ਲਾ ਲਓ ਵੀ ਆਪਾਂ ਇਹ ਕਰੀ ਜੀ, ਇਹਦੇ ਵਿੱਚ ਇੱਧਰ ਇਹਨੂੰ ਸਟਾਰਟ ਕਰ, ਹੁਣ ਪਾਰਕਿੰਗ ਮੂਡ ਹੈ ਬਈ, ਪਾਰਕਿੰਗ ਤੇ ਖੜੀ ਹੈ ਆਪਣੀ ਸਕੂਟਰੀ।
ਹੂੰ
ਠੀਕ ਹੈ, ਹੁਣ ਇਹਨੂੰ ਕਿੰਨੀ ਆਪਾਂ ਇਹਦਾ ਐਕਸੀਲੇਟਰ ਦੱਬੀਏ ਜਾਂ ਰੇਸ ਕਰੀਏ, ਤੁਰਦੀ ਨਹੀਂ ਹੈਗੀ।
ਠੀਕ ਹੈ। ਹੂੰ
ਸਟੈਂਡ ਲੱਗਿਆ ਹੋਇਆ, ਜਿੰਨਾ ਚਿਰ ਆਪਾਂ ਸਟੈਂਡ ਉੱਪਰ ਨਹੀਂ ਕਰਦੇ ਇਹਦਾ, ਓਨਾ ਚਿਰ ਇਹਨੇ ਮਤਲਬ ਕਿ ਆਪਣੇ ਰੈਡੀ ਮੂਡ 'ਚ ਨਹੀਂ ਆਉਣਾ।
ਹੂੰ ਠੀਕ ਹੈ।
ਇੱਕ ਬ੍ਰੇਕ ਦੱਬਣਾ, ਇਹਨਾਂ ਨੇ ਸਟਾਰਟ ਦਾ ਬਟਨ ਦਿੱਤਾ ਹੋਇਆ ਇਹਦੇ ਉੱਤੇ, ਇਹਨੂੰ ਪ੍ਰੈਸ ਕਰਾਂਗੇ ਆਪਾਂ ਨਾਲ ਨਾਲ,
ਹੂੰ ਹੂੰ
ਹੁਣ ਉੱਥੇ ਸਟੈਂਡ ਲੱਗਿਆ ਹੋਇਆ ਬਾਈ, ਮਤਲਬ ਕਿ ਆ ਨਹੀਂ ਰਹੀ।
ਅੱਛਾ, ਸਟੈਂਡ।
ਜਿੰਨਾ ਚਿਰ ਸਟੈਂਡ ਹੈ ਉਹਨਾਂ ਚਿਰ ਉਹ ਨਹੀਂ ਆਉਂਦੀ। ਹੁਣ ਅਸੀਂ ਆਪਾਂ ਨੂੰ ਸਟੈਂਡ ਚੱਕਣਾ ਪਊਗਾ ਆਪਣਾ ਨਾ। ਸਟੈਂਡ ਚੱਕ ਲਿਆ ਆਪਾਂ ਨੇ। ਹੁਣ ਇਹਨੂੰ ਬ੍ਰੇਕ ਦੱਬਾਂ ਇੱਕ, ਕੋਈ ਵੀ ਬ੍ਰੇਕ ਨੱਪ ਲਿਆ ਆਪਣੇ ਨਾਲ, ਨਾਲ ਸਟਾਰਟ ਵਾਲਾ ਬਟਨ ਹੈ। ਠੀਕ ਹੈ ਜੀ, ਆਹ ਨਾਰਮਲ ਮੋਡ ਤੇ ਆ ਗਈ ਇਹ। ਹੁਣ ਹਾਂ, ਚੱਲਣ ਵਾਸਤੇ ਰੈਡੀ ਹੈ ਜੀ ਇਹ।
0 0 ਹੋ ਗਈ ਹੈ। ਠੀਕ ਹੈ।
ਹੁਣ ਇਹ ਨਾਰਮਲ ਮੋਡ ਹੈ ਬਈ, ਇੱਥੋਂ ਆਹ ਮੋਡ ਦੇ ਬਟਨ ਨੇ ਇਹਦੇ।
ਠੀਕ ਹੈ।
ਇੱਥੋਂ ਇਹਨੂੰ ਇੱਕ ਵਾਰ ਪ੍ਰੈਸ ਕਰੋਗੇ, ਇਕੋ ਮੋਡ ਚ ਆ ਗਈ ਜੀ ਇਹ। ਠੀਕ ਹੈ ਜੀ।
ਠੀਕ ਹੈ।
ਇਹਦੇ ਵਿੱਚ ਆਹ ਬੈਟਰੀ ਪਰਸੈਂਟੇਜ ਇਹਦੀ ਵੀ
ਹੁਣ 99% ਦਿਖਾ ਰਹੀ ਹੈ।
ਬੈਟਰੀ ਹੈ ਜੀ, ਰੇਂਜ ਦੱਸ ਰਹੇ 113 ਕਿਲੋਮੀਟਰ ਚੱਲੂਗੀ ਇਹ 'ਚ।
ਅੱਛਾ, ਐਂ ਵੀ ਦੱਸਦੀ ਹੈ ਵੀ ਇੰਨੇ ਵੀ ਮੇਰਾ ਇੰਨਾ ਬੈਕਅਪ ਹੈ।
ਮੇਰਾ ਬੈਕਅਪ ਪਿਆ ਇਹਦੇ ਵਿੱਚ। ਵੀ ਆਪਾਂ ਜੇ ਇਕਨੋਮੀ ਮੋਡ 'ਚ ਚਲਾਉਣੇ ਇਹਨੂੰ, ਇਕੋ ਮੋਡ 'ਚ ਚਲਾਉਣੇ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਮੋਡ ਚੇਂਜ ਕਰਾਂਗੇ ਜੀ, ਨਾਰਮਲ ਮੋਡ ਆ ਗਿਆ ਇਹਦਾ। 99% ਬੈਟਰੀ ਹੈ ਜੀ, 99 ਕਿਲੋਮੀਟਰ ਕੱਢੂਗੀ ਇਹਦੇ ਵਿੱਚ ਆਪਾਂ ਨੂੰ।
ਠੀਕ ਹੈ, ਇਹ ਵੀ ਬਹੁਤ ਵਧੀਆ ਪੁਆਇੰਟ ਹੈ ਨਾ।
ਹਾਂ, ਇਹ ਪੁਆਇੰਟ ਵਧੀਆ ਨੇ, ਮਤਲਬ ਕਿ ਅਗਲੇ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਆਪਾਂ ਇਹ ਯਾਰ ਇੰਨੀ ਕੁ ਪਾਣੀ ਬਾੜ ਰਹਿ ਗਈ, ਆਪਾਂ ਇੱਥੇ ਪਹੁੰਚ ਸਕਦੇ ਹਾਂ।
ਵੀ ਇੰਨੇ ਕਿਸਾਨ ਨੇ ਆਪਣੇ।
ਹਾਂ, ਇਹ ਚੀਜ਼ਾਂ। ਫਿਰ ਇਹਦੇ ਵਿੱਚ ਆ ਬਾਈ ਸਪੋਰਟਸ ਮੋਡ ਤੁਹਾਨੂੰ ਦੱਸਿਆ। 99% ਬੈਟਰੀ ਹੈ, 78 ਕਿਲੋਮੀਟਰ ਦੀ ਰੇਂਜ ਹੈ।
ਠੀਕ ਹੈ।
ਹਾਂ, ਇਹ ਮੋਡ ਦੇ ਹਿਸਾਬ ਨਾਲ ਮਤਲਬ ਕਿ ਸਪੀਡ ਇਹਦੀ ਅਪ ਹੋਈ ਜਾਊਗੀ ਤੇ ਬੈਕਅਪ ਘਟਾਈ ਜਾਊਗੀ। ਇਹ ਚੀਜ਼ਾਂ ਦੇ ਵਿੱਚ ਵਧੀਆ ਚੀਜ਼ਾਂ ਨੇ, ਅਗਲੇ ਨੂੰ ਪਹਿਲਾਂ ਆਪਦੇ ਰਹਿੰਦੇ ਮੰਜ਼ਿਲ ਤੋਂ ਪਹੁੰਚਣ ਤੋਂ ਪਹਿਲਾਂ ਆਪਾਂ ਨੂੰ ਪਤਾ ਲੱਗ ਜਾਂਦਾ ਯਾਰ ਵੀ ਆਪਾਂ ਇੰਨੀ ਕੁ ਬਾਟ ਕੱਢਣੀ, ਇੰਨੀ ਕੁ ਰਹਿੰਦੀ, ਆਪਾਂ ਪਹੁੰਚ ਜਾਂਗੇ ਉੱਥੇ।
ਇਹ ਤਾਂ ਯਾਰ ਉਹ ਮੰਨ ਸਕਦੇ ਆ ਵੀ ਇੱਕ ਤਾਂ ਇਹ ਬੈਟਰੀ ਵਾਲੀ ਸਕੂਟਰੀ, ਇੱਕ ਆਕਸੀਜਨ ਸਿਲੰਡਰ ਪਾਣੀ 'ਚ ਲੈ ਕੇ ਜਾਂਦੇ ਨੇ ਜਿਹੜੇ, ਇਹ ਉਹਦੇ ਬਰਾਬਰ ਹੀ ਆ, ਮਤਲਬ ਵੀ ਇੰਨੇ ਕੁ ਸਾਹ ਇਹਦੇ ਵਿੱਚ ਨੇ, ਇੰਨੇ ਕੁ ਉਹ 'ਚ ਹੁੰਦੀ ਹੈ ਲਿਮਟ ਉਹਦੀ ਵੀ ਆਕਸੀਜਨ ਦੀ।
ਹਾਂਜੀ ਹਾਂਜੀ ਹਾਂ ਹਾਂ ਜੀ ਹਾਂ।
ਉਹ ਚੀਜ਼ ਹੈ, ਉਹੀ ਮੰਨ ਕੇ ਚੱਲੋ।
ਹਾਂ ਜੀ, ਹਾਂ।
ਠੀਕ ਹੈ। ਤੇ
ਬਾਕੀ ਤੁਸੀਂ ਇਹਦਾ ਜਿਹੜਾ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ ਜਿਹਨਾਂ ਦੀ, ਆਪਣੇ ਹੁਣ ਪਿੰਡਾਂ 'ਚ ਕੀ ਹੁੰਦਾ, ਆਪਾਂ ਨੇੜੇ ਆਮ ਬਾਜ਼ਾਰਾਂ 'ਚ ਜਾਂਦੇ ਹਾਂ ਨਾ ਬਈ, ਕੋਈ ਸਮਾਨ ਲਿਆਉਣਾ ਹੋਰ ਕਰਨਾ। ਮੇਰੇ ਕੋਲ ਮੋਟਰਸਾਈਕਲ ਹੁੰਦਾ ਸੀ, ਉਹਦੇ ਕੋਲੇ ਉਹਦੇ ਸੀਸੀ ਨਹੀਂ ਟਿਕਦੀ ਸੀ ਇੱਕ ਬਈ ਮੋਟਰਸਾਈਕਲ ਤੇ।
ਹਾਂ, ਸਹੀ ਹੈ।
ਹੁਣ ਇਹਦਾ ਮੈਨੂੰ ਸਭ ਤੋਂ ਵਧੀਆ ਪੁਆਇੰਟ ਲੱਗਿਆ ਵੀ ਜੀ ਬੂਟ ਸਪੇਸ ਦੀ ਡਿੱਗੀ।
ਅੱਛਾ।
ਹਾਂ, ਡਿੱਗੀ ਚਾਹੀਦੀ ਆਪਾਂ ਇਹਦੇ ਵਿੱਚ ਕੁਛ ਮਰਜ਼ੀ ਧਰੀ ਜਾਓ, ਬਹੁਤ ਵੱਡਾ ਬੂਟ ਸਪੇਸ ਹੈ। ਕੰਪਨੀ ਦੇ ਅਕੋਰਡਿੰਗ ਜਿਵੇਂ 34 ਲੀਟਰ ਕਹਿੰਦੇ ਨੇ ਬਈ ਉਹ। ਬਹੁਤ ਵੱਡਾ ਬੂਟ ਸਪੇਸ ਹੈ, ਕੁਛ ਮਰਜ਼ੀ ਧਰੀ ਜਾਓ, ਕੋਈ ਐ ਚੀਜ਼ ਨਹੀਂ ਹੱਥ 'ਚ ਫੜਨ ਨੂੰ ਵੀ ਆਪਾਂ ਨੂੰ ਤੰਗ ਹੋਈ ਜਾਵਾਂਗੇ।
ਆਪਾਂ ਦੇਸੀ ਭਾਸ਼ਾ 'ਚ ਇਹ ਕਹਿੰਦੇ ਵੀ ਆਪਾਂ ਸਾਰੇ ਟੱਬਰ ਦੇ ਕੱਪੜੇ ਲਿਆ ਸਕਦੇ ਹਾਂ, ਦਾਲ ਲਿਆ ਸਕਦੇ ਹਾਂ ਬਾਜ਼ਾਰ ਚੋਂ, 10 ਕਿਲੋ 10 ਕਿਲੋ ਗੰਢੇ ਲੈਣੇ ਹੁਣ ਆਪਾਂ, ਮਤਲਬ ਦੇਸੀ ਭਾਸ਼ਾ।
ਲਿਆ ਸਕਦੇ ਆ ਜੀ, ਕੋਈ ਆਪਣੀ ਡਿੱਗੀ 'ਚ ਆ ਜਾਊਗਾ। ਆਪਣੇ ਕੋਲ ਇੱਕ ਟਾਈਮ ਕੋਈ ਝੋਲਾ ਲਫਾਫਾ ਹੈ ਨਹੀਂਗਾ, ਆਪਣੇ ਡਿੱਗੀ ਦੇ ਵਿੱਚ ਸਮਾਨ ਟਿਕ ਜਾਊਗਾ। ਬਾਕੀ ਮੂਹਰੇ ਤੁਹਾਨੂੰ ਦਿਖ ਹੀ ਰਿਹਾ ਸਪੇਸ ਬਈ ਇਹਦਾ।
ਹਾਂ, ਮੂਹਰੇ ਬੈਟਰੀ ਬੂਟਰੀ ਰੱਖਣੀ ਹੈ ਜਿਵੇਂ ਕੋਈ ਆਪਣਾ ਇਨਵਰਟਰ ਵਗੈਰਾ ਨਾ।
ਹਾਂ ਹਾਂ।
ਮਤਲਬ ਦੁਕਾਨਦਾਰ ਵਾਸਤੇ, ਕਿਸਾਨ ਵਾਸਤੇ ਤੇ ਹਰ ਇੱਕ ਲਈ ਵਧੀਆ ਚੀਜ਼ ਹੈ।
ਜਿਹਨੇ ਮਤਲਬ ਕਿ ਢੋ ਢਵਾਈ ਕਰਨੀ ਚੀਜ਼ ਦੀ, ਜਿਵੇਂ ਲੋਕਲ ਚੱਲਣਾ ਯਾਰ ਆਪਣੇ ਵਾਸਤੇ, ਉਹ ਚੀਜ਼ਾਂ ਮੈਨੂੰ ਵਧੀਆ ਫਿੱਟ ਲੱਗੀ।
ਹੋਰ ਤੈਨੂੰ ਕੀ ਖਾਸੀਅਤ ਲੱਗੀ ਇਹਦੇ ਵਿੱਚ ਬਈ ਇਸ ਤੋਂ ਬਿਨਾਂ?
ਖਾਸੀਅਤ ਤਾਂ ਬਈ
ਜਿਹੜੀ ਤੂੰ ਹੁਣ ਮੋਟਰਸਾਈਕਲ ਤੂੰ ਪਹਿਲਾਂ ਚਲਾਉਂਦਾ ਸੀ, ਉਧਰ ਰੋਜ਼ ਦਾ ਖਰਚਾ ਕਿੰਨਾ ਸੀ, ਤੇਰੀ ਬਚਤ ਕਿੰਨਾ ਹੋਣ ਲੱਗ ਗਈ? ਹੁਣ ਆਪਾਂ ਬਚਤ ਤੇ ਗੱਲ ਕਰੀਏ।
ਰੋਜ਼ ਦਾ ਵੀਰੇ ਮੈਂ ਤੁਸੀਂ ਲਾ ਲਓ ਵੀ 100, 125, 200, 125, 150 ਦਾ ਤੇਲ ਫੂਕ ਜਾਂਦੀ ਰੋਜ਼ ਡੇਲੀ ਦਾ ਮੇਰਾ ਹੈਗਾ ਸੀਗਾ।
ਅੱਛਾ।
ਮੇਰਾ ਨੈੱਟ ਦਾ ਕੰਮ ਹੈ ਬਈ, ਪਿੰਡਾਂ 'ਚ ਬਰੋਡਬੈਂਡ ਦਾ।
ਹੂੰ
ਕੰਪਲੇਂਟ ਆ ਗਈ, ਜਾਣਾ ਪੈਂਦਾ ਸੀ, 100-150 ਰੁਪਇਆ ਰੋਜ਼ ਦਾ ਡੇਲੀ ਦਾ ਤੇਲ ਸੀਗਾ ਮੇਰਾ ਪੈਟਰੋਲ।
ਹੂੰ ਹੂੰ
ਪਰ ਮੈਨੂੰ ਹੁਣ ਮਹੀਨਾ ਹੋ ਗਿਆ ਮੋਟਰਸਾਈਕਲ ਘਰੇ ਖੜ੍ਹੇ ਆ, ਮੇਰਾ 3000 ਰੁਪਈਏ ਦੀ ਸੇਵਿੰਗ ਹੋ ਗਈ, 3000 ਰੁਪਈਆ ਬਚਿਆ ਇੱਕ ਮਹੀਨੇ 'ਚ।
ਹੂੰ
ਮੈਨੂੰ ਤਾਂ ਇਹਦੇ ਪਲੱਸ ਪੁਆਇੰਟ ਹੀ ਲੱਗਿਆ ਵੀ ਯਾਰ ਨਾ ਕਿਸੇ ਪਾਸੇ ਝਾਕਣ ਦੀ ਲੋੜ ਪੈਟਰੋਲ।
ਜੇ ਆਪਾਂ ਤੇਰਾ 3000 ਮਹੀਨਾ ਕਰੀਏ, ਸਾਲ ਦਾ 40,000 ਦਾ ਤੇਲ ਬਚ ਗਿਆ।
ਹਾਂ ਜੀ ਹਾਂ।
ਤੂੰ 80 ਦੇ ਲੈ ਕਿੰਨੇ ਦੀ?
87,000 ਦੀ ਬਾਈ।
87 ਦੀ। ਤੇਰੀ 2 ਸਾਲ ਚ ਸਕੂਟਰੀ ਫ੍ਰੀ ਹੁੰਦੀ ਆ?
2 ਸਾਲ ਦੀ ਮੇਰੀ ਸਕੂਟਰੀ ਫ੍ਰੀ ਹੁੰਦੀ ਹੈ, 8 ਸਾਲ ਦੀ ਮੇਰੀ ਗਾਰੰਟੀ ਹੈ ਕੰਪਨੀ ਦੀ।
3 ਸਾਲ ਦੀ ਕੰਪਨੀ ਗਾਰੰਟੀ ਦਿੰਦੀ ਆ? ਨਹੀਂ, ਹੁਣ 3 ਸਾਲ ਦੀ ਦਿੰਦੀ ਆ, ਫਿਰ ਵੀ ਬੰਦੇ ਕੋਲੇ ਸਾਲ ਬਚ ਗਿਆ।
ਹਾਂ, ਹੁਣ 3 ਸਾਲ ਦੀ ਦੇ ਰਹੀ ਹੈ, ਸਾਲ ਬਚ ਗਿਆ ਜੀ। ਪਰ ਉਹ ਜੇ ਆਪਾਂ ਨੂੰ ਕਹੀਏ, ਹੁਣ ਮੈਨੂੰ 8 ਸਾਲ ਦੀ ਗਾਰੰਟੀ ਦਿੱਤੀ ਹੋਈ ਆ ਵੀ ਉਹ 8 ਸਾਲ ਹੀ ਨਹੀਂ ਚੱਲਣੀ, ਕੰਪਨੀ ਤਾਂ ਕਹਿੰਦੀ ਵੀ 10 ਸਾਲ ਚੱਲੂਗੀ ਇਹ।
ਹੂੰ
ਹੁਣ ਜੇ ਆਪਾਂ ਚਲੋ ਕਹੀਏ ਉਹ 3 ਸਾਲ ਦੀ ਗਾਰੰਟੀ ਕਰਤੀ ਕੋਈ ਕਾਰਨ ਕਰਕੇ, ਆਪਾਂ ਨੂੰ ਪਤਾ ਕੰਪਨੀ।
ਕੋਈ ਕਿਸ਼ਤ ਦੀ ਫੈਸਿਲਿਟੀ ਹੈਗੀ ਕੰਪਨੀ ਵੱਲੋਂ ਇਹਦੀ ਕੋਈ?
ਹਾਂ ਹਾਂ, ਹੈਗਾ ਜੀ ਸਾਰਾ ਕੁਛ, ਮਤਲਬ ਕਿ ਆਪਣਾ ਕ੍ਰੈਡਿਟ ਕਾਰਡ 'ਤੇ ਵੀ ਹੋ ਜਾਂਦੀ ਹੈ, ਬਜਾਜ ਕਾਰਡ 'ਤੇ ਵੀ ਹੋ ਜਾਂਦੀ ਹੈ ਜੀ।
ਕਿੱਥੋਂ ਲੈ ਕੇ ਆਇਆ ਸੀ ਬਾਈ, ਕਿਹੜੇ ਸ਼ਹਿਰ ਚੋਂ?
ਆਪਣੇ ਜੀ ਬਰਨਾਲੇ ਪੈਂਦਾ ਸ਼ੋਰੂਮ ਨੇੜੇ ਇਹਨਾਂ ਦਾ, ਪਟਿਆਲੇ ਵੀ ਹੈਗਾ, ਬਠਿੰਡੇ ਵੀ, ਉਹ ਦੂਰ ਪੈਂਦੇ ਸੀ ਥੋੜ੍ਹੇ ਜਿਹੇ ਮੈਨੂੰ, ਆਪਾਂ ਨੂੰ ਨੇੜੇ ਬਰਨਾਲਾ ਪੈਂਦਾ ਸੀਗਾ ਉੱਥੇ ਬਰਨਾਲੇ।
ਅੱਛਾ। ਹੂੰ ਕਿਵੇਂ ਨੇ ਬੰਦੇ ਬਰਨਾਲੇ ਵਾਲੇ ਡੀਲਿੰਗ 'ਚ?
ਬਹੁਤ ਵਧੀਆ ਵੀਰੇ, ਹੱਸ ਕੇ ਗੱਲ ਕਰਦੇ ਨੇ ਯਾਰ, ਬਹੁਤ ਵਧੀਆ, ਮਤਲਬ ਕਿ ਵਧੀਆ ਨੌਲੇਜ, ਕਦੋਂ ਵੀ ਫੋਨ ਕਰੋ ਫੋਨ ਪਿਕ ਕਰਦੇ ਨੇ, ਕੁਛ ਵੀ ਜਾਣਕਾਰੀ ਲੈਣੀ ਹੈ ਪੁੱਛ ਦੱਸਦੇ ਨੇ।
ਅੱਛਾ। ਹੂੰ ਉਹਨਾਂ ਦਾ ਨੰਬਰ ਪਾ ਸਕਦੇ ਆਪਾਂ?
ਹਾਂ, ਨੰਬਰ ਹੈਗੇ ਜੀ ਆਪਣੇ ਕੋਲ ਉਹਨਾਂ ਦਾ, ਨੰਬਰ ਪਾ ਦਾਂਗੇ ਆਪਾਂ ਵੀਡੀਓ 'ਚ। ਤੇ ਕੋਈ ਉਹ ਨਹੀਂ ਹੋਗਾ ਸਿਸਟਮ, ਕੁੱਲ ਮਿਲਾ ਕੇ ਮੈਨੂੰ ਵਧੀਆ ਲੱਗਿਆ ਜੀ। ਮਤਲਬ ਕਿ 3000 ਦੀ ਮੇਰੀ ਮਹੀਨੇ ਦੀ ਸੇਵਿੰਗ ਹੋਣ ਲੱਗ ਗਈ ਬਾਈ, ਮੈਂ ਤਾਂ ਇਹਨੂੰ ਵਧੀਆ ਹੀ ਮੰਨੂਗਾ ਤੇ ਜਿਹੜੀ ਚੀਜ਼ ਮੈਂ ਸੋਚ ਕੇ ਲੈਤੀ ਸੀ ਵੀਰੇ, ਆਪਾਂ ਨੂੰ ਉਹ 'ਤੇ ਖਰੀ ਉਤਰ ਰਹੀ ਹੈ ਚੀਜ਼।
ਜਿਵੇਂ ਲੋਕ ਆਪਣੇ ਪਿੰਡਾਂ 'ਚ ਇੰਜੀਨੀਅਰ ਹੁੰਦੇ ਨੇ, ਪਿੰਡਾਂ 'ਚ ਹੀ ਹੁੰਦੇ ਨੇ, ਸ਼ਹਿਰਾਂ 'ਚ ਤਾਂ ਹੁੰਦੇ ਨਹੀਂ।
ਹੂੰ
ਇਹ ਫਟ ਜਾਂਦੀ ਹੈ ਜੀ, ਇਹਦੀ ਇਹ ਪਾਸ ਨਹੀਂ ਹੁੰਦੀ, ਉਹ ਚੀਜ਼ਾਂ 'ਚੋਂ ਨਿਕਲ ਕੇ ਕੀ ਕਹਿਣਾ ਚਾਹਣਾ ਬਾਈ ਆਮ ਲੋਕਾਂ, ਜਿਹੜੇ ਬੰਦੇ ਯਾਰ ਆਪਣੇ ਨੂੰ ਪਤਾ ਕਈ ਬੰਦੇ ਦੇ ਅੰਦਰ ਨਾ ਹੁੰਦਾ ਯਾਰ ਵੀ ਆਪਾਂ ਚੀਜ਼ ਲੈ ਲਈ ਹਨਾ, ਪਰ ਉਹ ਡਰ ਜਾਂਦੇ ਆ, ਉਹਨਾਂ ਵਾਸਤੇ ਵੀਡੀਓ ਬਣਾਈ ਆਪਾਂ ਇਹ।
ਹੂੰ ਹੂੰ ਵੀਰੇ ਦੇਖੋ ਜੀ, ਉਹ ਚੀਜ਼ਾਂ ਮੈਂ ਵੀ ਦੇਖੀਆਂ ਸੀਗੀਆਂ ਜੀ, ਕਹਿੰਦੇ ਜੀ ਇਹਦਾ ਬੈਟਰੀ ਦਾ ਪੜਾਕਾ ਪੈ ਜਾਂਦਾ, ਫਲਾਨਾ ਪੈ ਜਾਂਦਾ।
ਹੂੰ
ਹੋ ਸਕਦਾ ਵੀ 100 ਚੋਂ 1% ਕੇਸ ਹੁੰਦੇ ਹੋਣ, ਕੋਈ ਕਾਰਨ ਹੁੰਦਾ, ਕੋਈ ਕਾਰਨ ਹੁੰਦਾ, ਪਰ ਮੈਂ 99% ਕੇਸ ਦੇਖੇ ਵੀ ਠੀਕ ਸੀਗੇ, ਵੀ ਹਰੇਕ ਕੋਈ ਹੋਰ ਕਾਰਨ ਕਰਕੇ ਕੋਈ ਫਟ ਗਿਆ ਉਹ ਪੜਾਕਾ ਪੈ।
ਹੂੰ ਹੁਣ ਟੈਕਨੋਲੋਜੀ ਬਹੁਤ ਫਰਕ ਪੈ ਗਿਆ, ਫਟਣ ਨੂੰ ਤਾਂ ਇਨਵਰਟਰ ਵੀ ਫਟੇ ਪਏ ਨੇ ਹੁਣ ਲੋਕਾਂ ਨੇ ਆ ਕੇ ਵੀਡੀਓ ਆ ਰਹੀ ਸੀ ਆਪਾਂ ਘਰੇ ਦੇਖਿਆ ਇਨਵਰਟਰ ਫਟ ਗਿਆ ਦਾ।
ਟੈਕਨੋਲੋਜੀ ਦਾ ਵੀ ਫਰਕ ਪੈ ਗਿਆ। ਹਾਂ, ਬਾਕੀ ਹਾਂ, ਕੰਪਨੀ ਇਹ ਚੀਜ਼ਾਂ ਨੂੰ ਉਹਨਾਂ ਨੂੰ ਇਹ ਚੀਜ਼ਾਂ ਫੇਸ ਹੁੰਦੀਆਂ ਨੇ, ਪ੍ਰੋਬਲਮਾਂ ਫੇਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਸੋਧ ਵੀ ਕਰਦੇ ਨੇ ਯਾਰ।
ਇਹਦੇ ਮੁਕਾਬਲੇ 'ਚ ਕੋਈ ਹੋਰ ਸਕੂਟਰੀ ਦੇਖੀ ਤਾਂ?
ਮੈਂ ਬਈ ਬਜਾਜ ਦਾ ਇਲੈਕਟ੍ਰਿਕ ਸਕੂਟਰ ਆਉਂਦਾ ਜੀ, ਉਹ ਵੀ ਟੈਸਟ ਡਰਾਈਵ ਕੀਤਾ ਸੀਗਾ, ਮੈਨੂੰ ਉਹਦੀ ਪਰਫਾਰਮੈਂਸ ਵਧੀਆ ਨਹੀਂ ਲੱਗੀ ਹੈਗੀ।
ਹੂੰ ਅੱਛਾ।
ਇੱਕ ਤਾਂ ਉਹ ਦੇਖਣ 'ਚ ਨਹੀਂ ਸੋਹਣਾ ਲੱਗ ਰਿਹਾ ਸੀਗਾ, ਤੇ ਬਾਕੀ ਉਹਦੀ ਜਿਹੜੀ ਸਪੀਡ ਸੀਗੀ ਬਹੁਤ ਘੱਟ ਸੀ, ਤੇ ਰੇਂਜ ਵੀ ਇਹਦੇ ਅਕੋਰਡਿੰਗ ਬਹੁਤ ਘੱਟ ਸੀਗੀ।
ਹੂੰ
ਤੇ ਉਹਦੀ ਹਾਂ, ਬਾਕੀ ਉਹਦੀ ਬਈ ਕੋਸਟ ਵੱਧ ਸੀਗੀ, ਉਹ ਮਤਲਬ ਕਿ 1,15,000-16,000 ਦੇ ਕਰੀਬ ਪੈ ਰਿਹਾ ਸੀ ਔਨ ਰੋਡ।
Ola ਵੀ ਬਹੁਤ ਵੱਡਾ ਬ੍ਰਾਂਡ ਆਪਦੇ ਆਪ 'ਚ।
ਇਹ ਸਾਰੀਆਂ ਚੀਜ਼ਾਂ ਸਹੀ ਸੀਗੀ ਆਪਦੀ ਜਗ੍ਹਾ, ਕੋਸਟ ਵੀ ਸਹੀ ਪੈ ਰਹੀ ਸੀ ਉਹਨਾਂ ਨੂੰ, ਤੇ ਮਤਲਬ ਕਿ ਪਿਕਅਪ ਵੀ ਵੱਧ ਦੇ ਰਹੀ ਹੈ ਤੇ ਐਵਰੇਜ ਵੀ ਵੱਧ ਦੇ ਰਹੀ ਹੈ ਉਹਦੇ ਨਾਲ।
ਤੇ ਆਪਾਂ ਬਾਈ ਦਾ ਵੀ ਨੰਬਰ ਦੇ ਦਾਂਗੇ, ਜੇ ਕਿਸੇ ਨੇ ਬਾਈ WhatsApp number ਦੇ ਦਾਂਗੇ ਬਾਈ ਦਾ, ਜੇ ਕਿਸੇ ਨੇ ਕੋਈ ਮੈਸੇਜ ਜਾਂ ਜਾਣਕਾਰੀ ਲੈਣੀ ਹੈ ਤਾਂ ਬਾਈ ਨੂੰ WhatsApp ਤੇ ਮੈਸੇਜ ਕਰ ਦਿਓ ਹਨਾ, ਕੋਈ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ। ਇਹ ਬਾਈ ਅੱਜ ਦੀਆਂ ਗੱਲਾਂ ਦੱਸ ਰਿਹਾ, ਕੱਲ ਨੂੰ ਦੇਖ ਰੇਟ ਵੀ ਘਟ ਸਕਦਾ, ਗਰੰਟੀ ਵਾਰੰਟੀ ਵੀ ਵੱਧ ਸਕਦੀ ਹੈ ਨਾ। ਵਿੱਚ ਬਹੁਤ ਸਾਰੇ ਕਮੈਂਟ ਕਰਦੇ ਆ, ਆਪਾਂ ਵੀਡੀਓ ਬਣਾ ਲੈਂਦੇ ਆ, ਵੀਡੀਓ ਨੂੰ ਨਹੀਂ ਪਤਾ ਪੈਣੀ ਨੂੰ ਮਹੀਨਾ ਹੋ ਗਿਆ ਹੁੰਦਾ, ਮਗਰੋਂ ਫਿਰ ਜਿਹੜੇ ਇੰਜੀਨੀਅਰ ਹੁੰਦੇ ਨੇ ਆਪਦੀ ਇੰਜੀਨੀਅਰਿੰਗ ਹੀ ਕਰਦੇ ਨੇ, ਆਪਾਂ ਉਹਨਾਂ ਵਾਸਤੇ ਸਪੈਸ਼ਲ ਮੈਸੇਜ ਲਾਉਣੇ ਆ ਵੀ ਬਾਈ ਇਹ ਆਪਾਂ ਅੱਜ ਵੀਡੀਓ ਬਣਾ ਰਹੇ ਆ, ਅੱਜ ਤੋਂ 3 ਮਹੀਨਿਆਂ ਬਾਅਦ ਕਿਸੇ ਵੀ ਚੀਜ਼ ਦਾ ਕੁਝ ਵੀ ਵਾਧਾ ਘਾਟਾ ਹੋ ਸਕਦਾ ਹਨਾ। ਵੀ ਮਤਲਬ ਕੁੱਲ ਮਿਲਾ ਕੇ ਜੇ ਆਮ ਬੰਦਾ ਲੈਂਦਾ ਤਾਂ ਲੈਣ ਵਾਸਤੇ ਬਹੁਤ ਵਧੀਆ ਚੀਜ਼ ਆ ਨਾ। ਇੱਕ ਵਾਰ ਆਪਾਂ ਫਿਰ ਚਲਾ ਕੇ ਵੀ ਦਿਖਾ ਦਈਏ ਨਾ,
ਦਾ ਵਧੀਆ ਚੀਜ਼ ਆ ਵੀਰੇ। ਹਾਂ, ਚਲਾ ਕੇ ਵੀ ਦਿਖਾਵਾਂਗੇ ਬਈ। ਇੱਕ ਦੋ ਜਿਹੇ ਮੈਨੂੰ ਨੈਗੇਟਿਵ ਪੁਆਇੰਟ ਵੀ ਲੱਗੇ ਜਿਹੜੇ ਮੈਂ ਦੱਸਣਾ ਚਾਹੁੰਦਾ।
ਉਹ ਜ਼ਰੂਰੀ ਨੇ ਦੱਸਣੇ।
ਪਤਾ ਕੀ ਹੈ, ਅਗਲਾ ਕਹਿੰਦਾ ਯਾਰ ਵੀਡੀਓ ਬਣਾਈ ਸੀ ਬੰਦੇ ਨੇ ਯਾਰ, ਆਹ ਚੀਜ਼ਾਂ ਉਹਨੇ ਦੱਸੀਆਂ ਨਹੀਂ।
ਹੂੰ ਹੂੰ
ਇੱਕ ਤਾਂ ਬਾਈ ਤੁਸੀਂ ਮਾੜਾ ਇੱਧਰ ਆਓ ਪਿੱਛੇ, ਮੈਂ ਤੁਹਾਨੂੰ ਦਿਖਾਉਣਾ ਇਹਦਾ ਨੈਗੇਟਿਵ ਪੁਆਇੰਟ। ਇੱਕ ਆ ਚਾਰਜਰ ਪੁਆਇੰਟ ਹੈ ਇਹਦੇ ਬਾਈ।
ਹੂੰ
ਕਈ ਗੱਲ ਤਾਂ ਇਹ ਖੁੱਲਦਾ ਨਹੀਂ, ਜਿਵੇਂ ਹੁਣ ਆਪਾਂ ਹੁਣ ਵੀਡੀਓ ਦੇਖ ਹੀ ਰਹੇ ਹਾਂ, ਮਤਲਬ ਕਿ ਕੋਸ਼ਿਸ਼ ਕਰਨ ਦੇ ਵੀ ਨਹੀਂ ਖੁੱਲਦਾ, ਹੁਣ ਉਹਨੂੰ ਚਾਬੀ ਪਾ ਕੇ ਖੋਲ੍ਹਣਾ ਪੈਣਾ।
ਹੂੰ ਇੱਕ ਤਾਂ ਇਹ ਨੈਗੇਟਿਵ ਪੁਆਇੰਟ ਆ ਇਹਦਾ।
ਨੈਗੇਟਿਵ ਪੁਆਇੰਟ ਇਹ ਬਹੁਤ ਵੱਡਾ ਕੰਪਨੀ ਨੂੰ ਮੈਂ ਇਹ ਚੀਜ਼ ਬਾਰੇ ਵੀ ਚਾਹੁੰਦਾ। ਹੁਣ ਤਾਂ ਪਰ ਕਿੰਨਾ ਔਖਾ ਖੋਲ੍ਹਿਆ ਬਈ ਇਹ, ਠੀਕ ਹੈ।
ਹੂੰ ਹੂੰ ਹੂੰ
ਜਿਹੜਾ ਕੈਪ ਹੈ ਵੀਰੇ, ਇਹ ਲੱਗਿਆ ਨਹੀਂ ਹੋਇਆ ਸੀਗਾ ਕੰਪਨੀ ਵੱਲੋਂ, ਹੈ ਨਹੀਂ ਸੀਗਾ ਇਹ।
ਹੂੰ ਹੂੰ
ਇਹ ਬਾਅਦ ਚ ਮੈਂ ਆਨਲਾਈਨ ਲਿਆ ਕੇ ਲਵਾਇਆ ਆਹ ਕੈਪ।
ਆਹ ਕੈਪ, ਇਹ ਵੀ ਨੈਗੇਟਿਵ ਪੁਆਇੰਟ ਆ ਇਹਦਾ।
ਇਹ ਵੀ ਨੈਗੇਟਿਵ ਪੁਆਇੰਟ ਹੁਣ ਕੰਪਨੀ ਇਹਦਾ। ਮੈਂ ਤੁਹਾਨੂੰ ਨੈਗੇਟਿਵ ਪੁਆਇੰਟ ਦੀ ਕੀ ਗੱਲ ਕਰਦਾ, ਜਿਵੇਂ ਆਹ ਆਪਾਂ ਲਾਤਾ ਆਪਾਂ ਨੇ, ਇਹ ਹੈ ਨਹੀਂ ਸੀਗਾ।
ਹੂੰ ਹੂੰ
ਇਹ ਆਹ ਚੀਜ਼ ਹੈ ਬਈ, ਹੁਣ ਆਪਾਂ ਲਾਤਾ ਢੱਕਣ ਇਹਦੇ, ਇਹ ਹੀ ਖੁੱਲੇ ਜਾਂਦਾ।
ਹੂੰ
ਬੱਚਾ ਕੋਈ ਆਪਾਂ ਕਿਤੇ ਪਾਰਕ ਕਰਕੇ ਵਗ ਗਏ ਜਾਂ ਖੜਾ ਕੇ ਕਿਤੇ ਰਿਸ਼ਤੇਦਾਰੀ 'ਚ, ਬੱਚੇ ਨੇ ਪ੍ਰੈਸ ਕਰਤਾ, ਇਹਨੇ ਇਹੀ ਖੁੱਲੇ ਜਾਣਾ।
ਹੂੰ
ਹੁਣ ਇਹਦੇ ਆਹ ਗਾਹਾਂ ਹੈ ਨਹੀਂਗਾ ਢੱਕਣ।
ਹੂੰ
ਕੋਈ ਬਾਰਿਸ਼ ਦਾ ਸਮਾਂ ਹੋਵੇ ਜਾਂ ਕੋਈ ਬੱਚਾ ਹੀ ਸ਼ਰਾਰਤ ਕਰਦੇ, ਇਹ 'ਚ ਪਾਣੀ ਪਾ ਜੇ, ਇਹਦੇ ਨਾਲ ਇਹਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ।
ਹੂੰ ਇਹ ਆਊਟਪੁੱਟ ਕਰੰਟ ਤਾਂ ਨਹੀਂ ਮਾਰਦੀ ਕਿਤੇ ਕੋਈ ਉਂਗਲ ਅੰਗਲ ਪਾਲੇ?
ਨਹੀਂ, ਆਊਟਪੁੱਟ ਕਰੰਟ ਨਹੀਂ ਮਾਰਦੀ। ਵੈਸੇ ਇੱਕ ਵੀ ਆਪਾਂ ਨੂੰ ਇਹ ਨੈਗੇਟਿਵ ਪੁਆਇੰਟ ਹੈ ਇਹ ਚੀਜ਼ ਦਾ। ਬੱਚੇ ਨੇ ਖੋਲਤਾ, ਸਪੋਜ਼ ਕਰੋ ਇਹ ਖੋਲਤਾ ਬਾਈ, ਆਹ ਕਵਰ ਹੈ ਨਹੀਂ ਕੰਪਨੀ ਵੱਲੋਂ ਇਹ। ਇਹ 'ਚ ਬੱਚੇ ਨਹੀਂ ਪਾਣੀ ਪਤਾ, ਜਾਂ ਬਾਰਿਸ਼ 'ਚ ਖੜੀ ਹੈ, ਇਹ 'ਚ ਪਾਣੀ ਪੈ ਗਿਆ, ਇਹਦੇ ਨਾਲ ਇਹ ਬਹੁਤ ਵੱਡਾ ਨੁਕਸਾਨ ਹੋ ਸਕਦਾ।
ਕੰਪਨੀ ਦਾ ਵੱਡਾ ਨੁਕਸਾਨ ਆ ਕਿ ਵਾਰੰਟੀ 'ਚ ਆ ਜਦੋਂ।
ਹਾਂ, ਗਾਰੰਟੀ ਜੇ ਕੰਪਨੀ ਦਾ ਵੀ ਨੁਕਸਾਨ, ਆਪਣਾ ਵੀ, ਆਪਾਂ ਖੱਜਲ ਖਵਾਰ ਹੋਵਾਂਗੇ।
ਹੂੰ ਹੋਰ ਕੋਈ ਇਹਦਾ ਨੈਗੇਟਿਵ ਪੁਆਇੰਟ ਜਿਹੜਾ ਤੈਂ ਲੱਭਿਆ?
ਕੰਪਨੀ ਤੋਂ ਗਾਰੰਟੀ ਤਾਂ ਲੈਣੀ ਨਹੀਂ। ਇੱਕ ਨੈਗੇਟਿਵ ਪੁਆਇੰਟ ਬਈ ਮੈਨੂੰ ਇਹਦਾ ਲੱਗਿਆ ਵੀ ਕੰਪਨੀ ਜਿਵੇਂ ਆਹ ਸਟੈਂਡ ਇਹ ਨਾਲ ਨਹੀਂ ਲੱਗ ਦਿੰਦੀ ਹੈਗੀ ਕੰਪਨੀ।
ਹੂੰ ਅੱਛਾ।
ਇੱਕ ਤਾਂ ਇਹੀ ਚੀਜ਼ ਹੋ ਗਈ, ਇਹ ਵੀ ਨਹੀਂ ਨਾਲ ਲੱਗ ਦਿੱਤਾ, ਕੋਈ ਖਾਸ ਗੱਲ ਨਹੀਂ ਹੈਗੀ ਇਹ, 20-50 ਰੁਪਏ ਦੀ ਚੀਜ਼ ਹੈ।
ਹੂੰ ਹੂੰ ਹੂੰ
ਇੱਕ ਆ ਜਦੋਂ ਪਰ ਇੰਨੇ ਪੈਸੇ ਲੈਂਦੀ ਕੰਪਨੀ, ਸਟੈਂਡ ਮੈਂ ਐਕਸਟਰਾ ਲਵਾਇਆ ਬਾਹਰੋਂ,
ਹੂੰ ਨਾਲੇ ਉਹ ਗੱਲ ਨਹੀਂ ਬਣਦੀ।
ਨਾਲੇ ਉਹ ਗੱਲ ਨਹੀਂ ਬਣਦੀ। ਆ ਮੈਟ ਹੋ ਗਿਆ, ਇਹ ਵੀ ਮੈਂ ਐਕਸਟਰਾ ਲਾ ਕੇ ਲਿਆ।
ਹੂੰ
ਮਤਲਬ ਕਿ ਇਹ ਚੀਜ਼ਾਂ ਹੈ ਨਹੀਂ ਵਿੱਚ ਇਹਦੇ।
ਤਿੰਨ ਕੁ ਪੁਆਇੰਟ ਨੈਗੇਟਿਵ ਨੇ ਇਹਦਾ ਸਮਾਨ ਨੂੰ ਲੈ ਕੇ ਨੇ।
ਇੱਕ ਪੁਆਇੰਟ, ਹਾਂ, ਇੱਕ ਪੁਆਇੰਟ ਇਹਦੇ ਵਿੱਚ ਹੋਰ ਬਈ ਨੈਗੇਟਿਵ ਹੈ ਮੈਨੂੰ, ਡਿੱਗੀ ਆਹ, ਇਹ 'ਚ ਸਪੇਸ ਰਹਿੰਦੀ ਹੈ ਥੋੜੀ ਥੋੜੀ ਹਲਕੀ ਹਲਕੀ ਬੈਕ ਸਾਈਡ ਤੋਂ।
ਹੂੰ ਹੂੰ ਹੂੰ
ਚਲੋ ਆਪਣਾ ਹੁੰਦਾ ਵੀ ਆਪਾਂ ਖੇਤਾਂ 'ਚ ਆਮ ਜਾਂਦੇ ਆ, ਜ਼ਿਆਦਾਤਰ ਆਪਾਂ ਖੇਤ ਗੇੜਾ ਮਾਰਨ ਵਾਸਤੇ, ਨੋਕ ਚੱਲਣ ਵਾਸਤੇ ਜਾਂਦੇ ਆ, ਉੱਥੇ ਇਹਦੇ ਵਿੱਚ ਮਿੱਟੀ ਵੜਦੀ ਹੈ, ਡਸਟ ਵੜਦੀ ਹੈ।
ਹੂੰ ਹੂੰ ਹੂੰ
ਮੈਂ ਕੰਪਨੀ ਨੂੰ ਵੀਡੀਓ ਥਰੂ ਇਹ ਵੀ ਕਹਿਣਾ ਚਾਹੁੰਦਾ ਵੀ ਇੱਥੇ ਕੋਈ ਇਦਾਂ ਦਾ ਲੱਗੇ ਵੀ ਇਹਦੇ ਵਿੱਚ ਡਸਟ ਨਾ ਜਾਵੇ।
ਨਹੀਂ ਫਿਰ ਇਹਦਾ ਕੱਪੜਾ ਮਾਰਨ ਵਾਲਾ ਕੰਮ ਹੋਇਆ ਪਿਆ ਰੋਜ਼ ਵਾਂਗੂ।
ਹਾਂ ਜੀ, ਆਹ ਚੀਜ਼ ਹੈ ਬਸ ਦੋ ਤਿੰਨ ਕੁ ਮੈਨੂੰ ਨੈਗੇਟਿਵ ਪੁਆਇੰਟ ਲੱਗੇ ਇਹਦੇ। ਸਭ ਤੋਂ ਵੱਡਾ ਨੈਗੇਟਿਵ ਪੁਆਇੰਟ ਮੈਨੂੰ ਆਹ ਲੱਗਿਆ, ਚਲੋ ਉਹ ਚੀਜ਼ਾਂ ਨਾਲ ਜੋ ਸਟੈਂਡ ਹੈਗਾ।
ਨਹੀਂ, ਆਪਾਂ ਤਾਂ ਸੱਚਾਈ ਦਿਖਾਈ ਆ, ਜੋ ਹੈਗੀ ਆ ਤਾਂ ਹੈਗੀ ਆ।
ਆਹ ਸਭ ਤੋਂ ਵੱਡਾ ਮੈਨੂੰ ਨੈਗੇਟਿਵ ਪੁਆਇੰਟ ਲੱਗਿਆ। ਸਾਰੀ ਇਹ 20 ਰੁਪਏ ਦੀ ਚੀਜ਼ ਹੈ, ਮੈਨੂੰ ਆਨਲਾਈਨ ਪਈ 20-50 ਰੁਪਏ ਦੀ। ਇਹ ਕੰਪਨੀ ਜੇ ਲਾ ਕੇ ਦੇ ਦੇ, ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਬਾਕੀ ਜਿਹੜੀ
ਹੁਣ ਜਿਹੜਾ ਚੱਲ ਤੂੰ ਤਾਂ ਚੱਲ ਪੜ੍ਹਿਆ ਲਿਖਿਆ ਠੀਕ ਆ, ਕਈ ਵਾਰ ਦੇਸੀ ਬੰਦਿਆਂ ਨੂੰ ਤਾਂ ਇਹ ਗੱਲ ਦਾ ਪਤਾ ਵੀ ਨਹੀਂ ਵੀ ਆਨਲਾਈਨ ਮਿਲਦੀ ਹੈ।
ਆਨਲਾਈਨ ਮਿਲਦਾ ਹੈ, ਕਿੱਥੋਂ ਮਿਲਦਾ ਹੈ। ਉਹ ਚੀਜ਼ ਦਾ ਕੋਈ ਨੁਕਸਾਨ ਇਹ ਚੀਜ਼ ਨਾਲ ਵੱਡਾ ਹੋ ਜਾਂਦਾ।
ਆਪਾਂ ਤਾਂ ਦੇਖ ਬਾਈ ਵੀਡੀਓ ਆਪਣੇ ਆਮ ਲੋਕਾਂ ਲਈ ਬਣਾਉਣੇ ਆ ਨਾ, ਪੰਜਾਬੀ ਭਰਾਵਾਂ ਬਣਾਉਣੇ ਆ। ਆਪਾਂ ਕੰਪਨੀ ਤੋਂ ਕੋਈ ਡੱਡੀਆਂ ਨਹੀਂ ਲੈਣੀਆਂ, ਆਪਾਂ ਕੋਈ ਕੰਪਨੀ ਦੀ ਪ੍ਰਮੋਸ਼ਨ ਨਹੀਂ ਕਰਨੀ। ਆਪਾਂ ਤਾਂ ਇਹ ਨੈਗੇਟਿਵ ਤੇ ਖਾਸ ਪੁਆਇੰਟ ਇਹੀ ਦੱਸਣੇ ਆ ਵੀ ਇੱਕ ਤਾਂ ਖਾਸੀਅਤ ਇਹ ਆ ਵੀ ਇਹਦੇ ਵਰਗੀ ਅਜੇ ਤੱਕ ਮਾਰਕੀਟ 'ਚ ਕੋਈ ਸਕੂਟਰ ਹੀ ਨਹੀਂ ਆਈ।
ਬਾਕੀ ਮੇਰੀ ਤਾਂ ਇਹੀ ਹੈ ਵੀ ਨਾ ਤਾਂ ਮਤਲਬ ਕਿ ਰੇਂਜ ਕੌਣ ਸਭ ਤੋਂ ਘੱਟ ਰੇਂਜ 'ਚ ਸਭ ਤੋਂ ਵੱਧ ਰੇਂਜ ਵਾਲੀ ਸਕੂਟਰੀ ਹੈ। ਮੈਂ ਬਾਈ ਘੱਟੋ ਘੱਟ 5-6 ਕੰਪਨੀਆਂ ਦੀਆਂ ਸਕੂਟਰੀਆਂ ਮਤਲਬ ਕਿ ਬਾਰੇ ਜਾਣਕਾਰੀ ਲੈਤੀ ਸੀਗੀ। ਇਸ ਤਰ੍ਹਾਂ ਹੀ ਸੀ, ਇਸ ਤਰ੍ਹਾਂ ਇਹਨਾਂ ਦੀ ਇਸ ਤਰ੍ਹਾਂ ਰਿਸ਼ਤਾ ਆ ਰਹੀ ਹੈ, ਕਈ ਮਾਡਲ ਨੇ ਆਪਣੇ ਬਜਾਜ ਇਲੈਕਟ੍ਰਿਕ ਦਾ ਇਹ ਹੋ ਗਈ, ਉਹਨਾਂ ਚੋਂ ਮੈਂ ਇਹ ਚੂਜ਼ ਕੀਤੀ ਸੀ। ਉਹਨਾਂ ਚੋਂ ਸਾਰੀਆਂ ਚੋਂ ਉਹਨਾਂ ਦੀ ਰੇਂਜ ਮਤਲਬ ਕਿ ਕੀਮਤ ਘੱਟ ਸੀਗੀ, ਐਵਰੇਜ ਵੱਧ ਸੀਗੀ ਤੇ ਪਿਕਅਪ ਵੱਧ ਸੀਗੀ, ਮਤਲਬ ਕਿ ਉਹਨਾਂ ਨੂੰ ਬੈਸਟ ਸੀਗੀ। ਪਰ ਜਿਵੇਂ ਲੈਤੀ ਮੈਂ ਉਹ ਚੀਜ਼ ਕਰਕੇ ਉਹ ਚੀਜ਼ ਤੇ ਉੱਪਰ ਵੀ ਰਹੀ ਹੈ ਵੀ ਬੈਸਟ ਹੈ ਇਹ।
ਹੁਣ ਆਪਾਂ ਫਿਰ ਦੇਖੀਏ ਇਹਨੂੰ ਭਜਾ ਕੇ ਕਿੰਨੀ ਕੁ ਵੱਜਦੀ ਹੈ ਸੜਕ ਤੇ।
ਚਲਾ ਕੇ ਦੇਖੋ ਜੀ, ਕੋਈ ਗੱਲ ਨਹੀਂ, ਚਲਾ ਕੇ ਦੇਖ ਲੈਂਦੇ ਆਪਾਂ।
ਠੀਕ ਹੈ ਵੀ, ਚੱਲ ਹੁਣ ਇਹ ਕਿਹੜੇ ਮੂਡ 'ਚ ਚੱਲ ਰਹੀ ਹੈ ਬਾਈ?
ਬਈ ਦੇਖੋ, ਜਿਵੇਂ ਇੱਕੋ ਮੂਡ 'ਚ ਚੱਲ ਰਹੀ ਹੈ।
ਠੀਕ ਹੈ।
ਕੰਪਨੀ ਕਹਿੰਦੀ ਵੀ 1 ਤੋਂ 10 ਸਕਿੰਟਾਂ ਦੇ ਵਿੱਚ ਵਿੱਚ ਇਹ ਮਤਲਬ ਕਿ ਉਹ ਤੇ ਚੜ ਜਾਂਦੀ ਆ, ਤੁਹਾਡੇ ਸਾਹਮਣੇ ਹੀ ਹੈ, ਆਪਣੀ ਟੌਪ ਸਪੀਡ ਲੈ ਜਾਂਦੀ ਹੈ। ਇੱਕੋ ਮੂਡ ਦੀ 42 42 ਦੀ ਸਪੀਡ ਆ, 42 ਜਾ ਰਹੀ ਹੈ। ਆਹ ਹੁਣ ਆਪਾਂ ਨਾਰਮਲ ਮੂਡ ਕਰਾਂਗੇ ਜੀ, ਦੇਖੋ 42 ਦੀ ਅਪ ਹੋ ਗਿਆ। ਇਹਦੇ ਕੋਈ ਆਪਣੇ ਰਸਤੇ ਦੇ ਅਕੋਰਡਿੰਗ ਹੁੰਦਾ ਸਿਸਟਮ।
ਲਓ ਵੀ ਮਿੱਤਰੋ, ਜੇ ਕੋਈ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਕਰ ਦਿਓ।